ਪਿਆਰ ਭਰੀ ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਛੋਟਾ ਵੀਰ Vicky Gujjarwal YouTube channel ਤੋਂ। ਰੰਗਲਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ, ਪੰਜਾਬ ਦੀਆਂ ਵਿਰਾਸਤੀ ਖੇਡਾਂ। ਅੱਜ ਜੋ ਪੰਜਾਬ ਵਿੱਚ ਸਭ ਤੋਂ ਵੱਡੀ ਖੇਡ ਖੇਡੀ ਜਾਂਦੀ ਆ, ਉਹ ਆ ਰੰਗਲੇ ਪੰਜਾਬ ਦੀ ਅਸਮਾਨਾਂ ਦੇ ਵਿੱਚ ਉਡਾਰੀਆਂ ਲਾਉਂਦੀ ਕਬੂਤਰਬਾਜੀ। ਕਬੂਤਰਬਾਜੀ ਦਾ ਵੱਡਾ ਬ੍ਰਾਂਡ ਤੁਸੀਂ ਸਮਝ ਗਏ ਹੋਵੋਗੇ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਆ। ਅੱਜ ਆਪਾਂ ਉਹਨਾਂ ਸ਼ਖਸੀਅਤਾਂ ਨਾਲ ਬੈਠੇ ਆ ਜਿਨ੍ਹਾਂ ਨੇ ਕਬੂਤਰਬਾਜੀ ਨੂੰ ਬਹੁਤ ਕੁਝ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਸੇਧ ਵੀ ਦੇ ਰਹੇ ਆ। ਤੇ ਅੱਜ ਆਪਾਂ ਸੋਨੀ ਵੀਰ ਬ੍ਰਹਮਪੁਰ, ਗੋਖੀ ਬਾਈ ਪੱਦੀ ਤੇ ਵੀਰ ਹੋਣੀ ਨਿੱਕਾ ਵੀਰ ਸਿੱਧਵਾਂ ਤੇ ਉਹਨਾਂ ਦੇ ਦੋਸਤ ਮਿੱਤਰ ਬੈਠੇ ਅੱਜ।
ਸਿੱਧਵਾਂ।
ਸੋ ਅੱਜ ਆਪਾਂ ਪਿੰਡ ਪੱਬੀਆਂ ਦੇ ਵਿੱਚ, ਪੱਬੀਆਂ ਸੋਹੀਆਂ ਜਗਰਾਵਾਂ ਦੀ ਬੁੱਕਲ ਦੇ ਵਿੱਚ ਘੁੱਗ ਵਸਦਾ ਨਗਰ ਆ। ਸੋ ਸੋਨੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ।
ਬਹੁਤ ਬਹੁਤ ਧੰਨਵਾਦ ਬਾਈ ਵਿੱਕੀ ਜੀ, ਤੁਸੀਂ ਸਾਡੇ ਇੱਥੇ ਆਏ ਜੀ ਤੇ ਇੰਨੇ ਜੋਗਾ ਸਮਝਿਆ ਤੁਸੀਂ।
ਬਾਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਆਪਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਨੇ ਬਾਈ, ਉਹਨਾਂ ਲਈ ਬਹੁਤ ਵੱਡੇ ਕਦਮ ਚੱਕਿਆ, ਬਹੁਤ ਵਧੀਆ ਉਪਰਾਲਾ ਕਰਿਆ। ਜਿਵੇਂ ਆਪਣੇ ਹਸਨਪੁਰ ਸੀਗਾ, ਉੱਥੇ ਵੀ ਤੁਸੀਂ ਬਹੁਤ ਵਧੀਆ ਕੰਮ ਕਰਿਆ ਜੀ ਤੇ ਤੁਸੀਂ ਵਧੀਆ ਫੁੱਲੋ ਵਧੋ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਇੱਥੇ ਆਏ ਜੀ।
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਹੁਤ ਵਧੀਆ ਬਾਈ ਕੰਮ।
ਹੈਂ?
ਤੁਸੀਂ ਬਾਈ ਐਨ ਵਧੀਆ ਬੋਲਦੇ ਹੋ ਕਬੂਤਰਬਾਜੀ ਤੌਰ ਤੇ, ਪਰ ਖੇਡਾਂ ਤੁਸੀਂ ਬਾਹਲਾ ਉੱਤੇ ਲਿਆਂਦੇ ਸਾਤੋਂ ਵੀ ਬਾਈ।
ਜੀ।
ਜਿਹੜਾ ਬੰਦਾ ਬੋਲਦਾ ਬਾਈ ਕਿਸੇ ਚੀਜ਼ ਲਈ, ਉਹ ਬਹੁਤ ਚੀਜ਼ ਉਹ ਦੇਖੀ ਜਾਣੀ ਹੁੰਦੀ ਹੈ ਜੀ। ਤੁਸੀਂ ਬਹੁਤ ਸੋਹਣਾ ਉਦਣ ਵੀ ਬੋਲਿਆ ਜੀ, ਐਨ ਪੂਰਾ ਦੱਸਿਆ ਜੀ ਦੁਨੀਆ ਨੂੰ ਵੀ ਇਹ ਸ਼ੌਂਕ ਆ ਸਾਡਾ, ਕੀ ਸ਼ੌਂਕ ਆ, ਸਾਡੇ ਸ਼ੌਂਕ ਬਾਰੇ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਜ਼ਿਆਦਾ ਜੀ ਧੰਨਵਾਦ ਜੀ।
ਪਹਿਲਾਂ ਤਾਂ ਕਬੂਤਰਬਾਜੀ ਨੂੰ ਅਗਲਾ ਕਹਿੰਦਾ ਸੀ ਵੀ ਇਹ ਉਹ ਛੋਟਾ ਤਬਕਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਜੇ ਹੁਣ ਐਡਾ ਬੰਗਲੇ ਜਿੱਡੀ ਕੋਠੀ ਆ, ਇਹਦੇ ਤੇ ਛਤਰੀ ਲੱਗੀ, ਅਗਲਾ ਕਹਿੰਦਾ ਯਾਰ ਬਈ ਹੁਣ ਐਡੀ ਐਡੀਆਂ ਕੋਠੀਆਂ ਤੇ ਛਤਰੀਆਂ ਲੱਗਣ ਲੱਗ ਗਈਆਂ।
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਜੀ।
ਸੋਨੀ ਵੀਰ।
ਮੇਰਾ ਭਤੀਜਾ ਆਇਆ ਇੱਥੇ ਖੇਡਾਂ ਤੇ ਪਿਛਲੀ ਵਾਰੀ, ਉਹ ਆਹ ਪਰਲਾ ਜਿਹੜਾ ਉਹ ਆਪਾਂ ਕੀ ਬਣਾਇਆ ਗੁੱਫੀ, ਉਹਨੂੰ
ਹਾਂ ਹਾਂ
ਛੰਨ ਜੀ ਕਹਿੰਦੇ
ਛੰਨ ਜੀ ਜਿਹੜੀ ਬਣਾਈ ਆ, ਉੱਥੇ ਖੜ ਕੇ ਕਹਿੰਦਾ ਡੈਡੀ, ਕਹਿੰਦਾ ਮੈਨੂੰ ਤਾਂ ਸਾਲੀ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਆ ਇੱਥੇ ਖੜ ਕੇ।
ਹਾਂ, ਉਹਦੇ ਚ
ਉਹਦੇ 'ਚ ਖੜ ਗਿਆ ਤਾਂ ਇੱਧਰ ਨੂੰ ਦੇਖਦਾ ਸੀ, ਇੱਥੇ ਮੇਲਾ ਲੱਗਿਆ ਸੀ ਥੱਲੇ, ਤੇ ਉਹ ਕਹਿੰਦਾ ਮੈਨੂੰ ਐਂ ਲੱਗਦਾ ਡੈਡੀ, ਕਹਿੰਦਾ ਇੱਥੇ ਖੜ ਕੇ।
ਹਾਂ ਹਾਂ, ਤੂੰ ਕਹ ਇਹ ਤਾਂ ਗੋਖੀ ਹੋਣਾ ਲਈ ਆ, ਡੈਡੀ ਹੋਣਾ ਲਈ ਤਾਂ ਸਾਡੀ ਛੰਨ ਆ, ਇਹ ਉਤਲੀ ਇਹ ਕਿਆ ਵੀਰ ਨੇ ਕਿਹਾ
ਨਹੀਂ ਮਤਲਬ ਕਹਿੰਦਾ ਮੈਂ।
ਸਹੀ ਗੱਲ ਹੈ ਜੀ।
ਬਈ ਜਿਉਂ ਜਿਉਂ ਕਬੂਤਰ ਉੱਤੇ ਨੂੰ ਉੜਦਾ ਤੇ ਗਲਾਸ ਥੋੜਾ ਥੋੜਾ ਉੱਤੇ ਨੂੰ ਜਾਂਦਾ ਜਾਂਦਾ ਫਿਰ। ਹੂੰ। ਅੱਛਾ ਸੋਨੀ ਵੀਰ, ਕਿਵੇਂ ਰਹੀ ਫਿਰ 2025 ਕਬੂਤਰਬਾਜੀ?
ਹਾਂਜੀ, ਬਹੁਤ ਕਿਰਪਾ ਰਹੀ ਜੀ ਵਾਹਿਗੁਰੂ ਦੀ, ਬਹੁਤ ਵਧੀਆ ਬਾਜ਼ੀਆਂ ਜਿੱਤੇ ਜੀ, ਪੂਰਾ ਹੀ ਵਧੀਆ ਰਿਹਾ ਸੀਜ਼ਨ, ਪੂਰਾ ਵਧੀਆ ਜੀ, ਪੂਰਾ ਜੀ, ਪੂਰਾ ਟੌਪ ਸੀਜ਼ਨ ਰਿਹਾ।
ਹੈ। ਅੱਛਾ, ਸੀਜ਼ਨ ਵਧੀਆ ਰਿਹਾ।
ਹਾਂਜੀ,
ਕਿਹੜੀ ਫਿਰ ਐਤਕੀ ਸੀਜ਼ਨ ਦੀ ਪਹਿਲੀ ਬਾਜੀ ਛੱਡੀ?
ਬਾਜ਼ੀਆਂ ਤਾਂ ਹੁਣ ਐ ਨਹੀਂ ਯਾਦ ਜੀ, ਬਾਜ਼ੀਆਂ ਮਤਲਬ ਜਿਵੇਂ ਇੱਥੇ ਸੀਗੀ ਸੇਖੂਪੁਰੇ ਬਾਈ ਸੀ ਨਾ ਉਹ ਸਿਵੀਆਂ,
ਸੀਵੀਆਂ।
ਅੱਛਾ
ਸਿਵੀਆਂ ਮੇਰੇ ਖਿਆਲ ਆਪਣੀ ਇੱਕ ਘੰਟਾ ਕਬੂਤਰੀ ਕੱਲੀ ਜਿੱਤ ਕੇ ਬਾਜੀ ਸਾਂਝੀ ਹੋ ਗਈ ਸੀ ਆਪਣੇ ਇੱਥੇ, ਆਪਣਾ ਹੀ ਬੰਦਾ ਮੁੰਡਾ ਗੁਰਵੀਰ ਆ, ਨਾਲ ਹੀ ਪਿੰਡ ਕਲਾਰਾਂ ਤੋਂ, ਉਹਦਾ ਕਬੂਤਰ ਰਹਿ ਗਿਆ ਸੀ, ਉਹ ਆਸੂ ਕਿਆਂ ਕੋਲੇ ਜਾਂਦੇ ਨੇ ਰੈਪਰ, ਕੱਲਾ ਰੈਪਰ, ਉਹ ਤਾਂ ਉਹਨਾਂ ਦਾ ਫੋਨ ਆ ਗਿਆ ਸੀ, ਕਹਿੰਦੇ ਵੀ ਆਪਣਾ ਹੀ ਕਬੂਤਰ ਆ, ਮੈਂ ਕਿਹਾ ਵੀ ਕੋਈ ਨਹੀਂ, ਜਾਣੀ ਕਿ ਉਸ ਤੋਂ ਬਾਅਦ ਇੱਕ ਘੰਟਾ ਉੱਡੀ ਉਹ ਪੂਰੀ।
ਅੱਛਾ, ਹਾਂ, ਕਿੱਲਰ ਰੈਪਰ।
ਫਿਰ
ਨਹੀਂ ਜਾਣੀ ਫੋਨ ਆਉਣ ਦਾ ਗੋਖੀ ਬਾਈ ਜ਼ਿਕਰ ਕਰਨਾ ਹੁੰਦਾ ਵਾ
ਹਾਂਜੀ ਹਾਂ,
ਨਹੀਂ ਫੋਨ, ਨਹੀਂ ਫੋਨ ਆਇਆ ਨਹੀਂ, ਹੁਣ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਨੌ ਕਿਸੇ ਦੇ ਹੋਰ ਉੱਡਦੀ ਸੀ ਕਬੂਤਰੀ।
ਬਈ ਫੋਨ ਆਇਆ ਫੇਰ। ਹਾਂ ਹਾਂ,
ਉਹ ਬੰਦਾ ਇਹ ਵੀ ਆਪਣੇ ਇੱਥੇ ਹੀ ਸੀਗੇ, ਘਰੇ ਹੀ ਸੀਗੇ, ਕੋਈ ਨਹੀਂ ਸੀ ਬਾਈ, ਤੇ ਉਹ ਮੁੰਡੇ ਸੀ ਮੈਨੂੰ ਲੱਗਦਾ ਦੂਜੇ।
ਅੱਛਾ ਅੱਛਾ,
ਉਹ ਤਾਂ ਫਿਰ ਜੱਸੇ ਦਾ ਆਇਆ ਰੈਪਰੋਂ ਫੋਨ, ਕਹਿੰਦਾ ਵੀ ਆਪਣੇ ਬੰਦੇ ਦਾ ਹੀ ਆ। ਫਿਰ ਉਹ ਜੁੱਪਾ ਕਹਿੰਦਾ ਇਹ ਤਾਂ ਪੁੱਛਣ ਦੀ ਲੋੜ ਹੀ ਨਹੀਂ, ਵੀ ਠੀਕ ਆ ਜਿਹੜਾ।
ਬਈ ਘਰ ਦੀ ਗੱਲ ਹੀ ਆ।
ਹਾਂ ਵਧੀਆ, 105 ਕਬੂਤਰ ਸੀ 2500 ਮੁੱਢ ਨੂੰ।
ਕਿੰਨੀ ਕੁ ਤਰੀਕ ਦੀ ਸੀ ਇਹ?
ਹੁਣ ਤਰੀਕ
ਜੇਠ ਹਾੜ ਸੀ ਸਰਪੰਚ?
ਪੂਰੀ ਫੁੱਲ ਗਰਮੀ ਸੀ ਬਾਈ।
ਪੂਰੀ ਗਰਮੀ, ਬਾਹਲੀ ਗਰਮੀ ਸੀ ਜੀ।
ਅੱਛਾ,
ਹਾਂਜੀ, ਉਧਰ ਹੀ ਆਪਾਂ ਭੁੱਟੇ ਜਿੱਤੇ ਬਾਜੀ,
ਹਾਂਜੀ ਹਾਂ,
ਹਾਂ ਹਾਂ
ਉਹ 100 150 ਕਬੂਤਰ ਸੀ, ਉਧਰੇ ਭੁੱਟੇ ਜਿੱਤੇ। ਉੱਥੇ ਹਨੇਰੀ ਆ ਗਈ, ਜਾਣੀ ਕਿ ਉੱਥੇ ਸੱਤਾਂ 'ਚ ਪੈਸੇ ਵੰਡਤੇ, ਇੱਥੇ ਆਪਣੇ ਮਤਲਬ ਦੋ ਇਕੱਲੀ, ਉਦੋਂ ਬਾਅਦ ਘੰਟਾ ਇੱਥੇ ਉੱਡੀ,
ਹਾਂ, ਜਾਣੀ ਉਦੋਂ ਫਿਰ ਇੱਥੇ
ਇੱਕ ਘੰਟਾ ਉੱਡ ਕੇ ਫਿਰ ਇੱਥੇ ਹਨੇਰੀ ਆ ਗਈ, ਹਨੇਰੀ ਨੇ ਮਾਰੀ ਚੱਕ ਕੇ ਕਬੂਤਰੀ।
ਪਹਿਲਾਂ ਵੀ ਉਧਰੋਂ ਹਨੇਰੀ ਆਉਂਦੀ ਆਉਂਦੀ ਇੱਧਰ ਆ ਗਈ, ਪਹਿਲਾਂ ਉੱਧਰ ਸਾਂਝੀ ਹੋ ਗਈ, ਉੱਥੇ ਸੱਤ ਰਹਿ ਗਏ ਸੀਗੇ ਬਾਜੀ, ਬਹੁਤ ਗਰਮੀ ਸੀਗੀ।
ਬਹੁਤ ਬਹੁਤ ਭੈੜਾ ਦਿਨ ਸੀਗਾ ਜੀ। ਫਿਰ ਇੱਥੋਂ ਤਾਂ ਬਾਜ਼ੀਆਂ ਬਹੁਤ ਜਿੱਤੇ ਜੀ ਆਪਾਂ, ਫਿਰ ਨਿੱਕੇ ਦੇ ਪਿੰਡੋਂ ਜਿੱਤੇ, ਉੱਥੇ ਹੀ ਮੋਟਰਸਾਈਕਲ ਤੇ ਜਿੱਤ ਹਾਰ, ਜਾਣੀ ਕਿ ਮੇਰੇ ਤੋਂ ਹੀ ਟਾਈਮ 6:45 7:45 ਦਾ ਟਾਈਮ ਕਰਾਤਾ ਸੀ,
ਜਿਮ ਹਾਂ,
ਦੋ ਕਬੂਤਰ ਕਿੰਨੇ ਵਜੇ ਰਹਿ ਗਏ ਸੀ ਵੀਰੇ?
7:15 ਵਜੇ ਦੋ ਕਬੂਤਰ,
ਕਿਹੜੀ ਤਰੀਕ ਦੀ ਸੀ ਨਿੱਕੇ ਵੀਰ?
15 ਜੂਨ ਦੀ ਸੀ।
15 ਬਾ ਉਦਣੇ ਫਿਰ।
15
ਉਧਰ ਮਾੜਾ ਹੋ ਗਿਆ ਦਿਨ ਬਸ।
ਉਹ ਤਾਂ ਇਹ ਕਹਿਣਾ
7 ਵੱਜ ਗਏ ਬਾਈ, 7:45 ਦਾ ਟਾਈਮ ਕਰਤਾ ਇਹਨਾਂ ਨੇ, ਕਹਿੰਦੇ ਵੀ
7:45 ਦਾ
ਮੈਂ ਹੀ ਕਰਿਆ ਟਾਈਮ ਵੀ,
ਅੱਜ ਹੀ ਮੋਟਰਸਾਈਕਲ ਦੇਣਾ ਵੀਰੇ ਦੇ।
ਹੈ
ਹਾਂ।
ਮੈਂ ਹੀ ਕਰਿਆ ਟਾਈਮ ਵੀ।
ਅਸੀਂ ਦੁੱਸਰ ਪਵਾਉਂਦੇ ਸੀ
ਕਿਉਂ ਤੁਸੀਂ ਕਾਹਤੋਂ ਕਹਾਂ ਕਰਤਾ?
ਇਹ ਕਹਿੰਦੇ ਦੁੱਸਰ, ਮੈਂ ਕਿਹਾ ਕਿਹੜਾ ਜਦ ਤੱਕ ਦੂਜੇ ਦਿਨ ਟੱਕਰਾਂ ਮਾਰੂ, ਮੈਂ ਕਿਹਾ ਅੱਜ ਹੀ ਨਿਬੇੜ ਦੋ।
ਅੱਛਾ,
ਅੱਜ ਹੀ ਨਿਬੇੜਦਾ।
7:42 ਤੇ ਆਪਣਾ ਹਰਗੀ, ਜਾਣੀ ਕਿ ਮੋਟਰਸਾਈਕਲ ਤੇ ਪੈਸੇ ਤਾਂ ਵੰਡੇ ਗਏ 7 ਵਜੇ ਹੀ ਚਾਰ ਕਬੂਤਰਾਂ 'ਚ, ਇੱਕ ਡੈਂਪਲ ਦਾ ਸੀ, ਇੱਕ ਹੋਰ ਕਿਹਦਾ ਸੀ ਨਿੱਕੇ, ਇੱਕ ਆਪਣਾ।
ਹਾਂ,
ਇੱਕ ਇੱਧਰੋਂ ਸੀ ਲੋਹਗੜ੍ਹੋਂ,
ਲੋਹਗੜ੍ਹੋਂ
ਹਾਂ
ਛੇਵੀਂ ਇੱਧਰ ਸੀਵੀਆਂ
ਸਿਵੀਆਂ ਲੋਹਗੜ੍ਹ।
ਹਾਂ,
ਅੱਛਾ।
ਸੀਵੀਆਂ ਉਧਰੋਂ
ਤੇ ਇੱਕ ਮੇਰੇ ਖਿਆਲ ਕੌਂ ਕਹਿੰਦਾ ਜਿਹੜਾ ਮੋਟਰਸਾਈਕਲ ਜਿੱਤਿਆ।
ਹਾਂ
ਹੂੰ,
ਚਾਰੇ ਕਬੂਤਰਾਂ ਦੇ ਪੈਸੇ ਤਾਂ ਵੰਡੇ ਗਏ। ਉਦੋਂ ਬਾਅਦ ਮੈਂ ਕਿਹਾ ਵਧਾ ਦਿਓ ਟਾਈਮ। ਮੈਂ ਨਿੱਕੇ ਨੂੰ ਕਿਹਾ, ਮੈਂ ਕਿਹਾ ਅੱਜ ਹੀ ਨਿਬੇੜ ਦੋ, ਕਹਿੰਦਾ ਦੂਸਰ ਪਵਾਵਾਂਗੇ, ਹਨੇਰਾ ਹੋ ਗਿਆ।
ਹਨੇਰਾ ਹੋ ਗਿਆ, ਹਨੇਰਾ ਹੋ ਗਿਆ ਉੱਥੇ।
ਅੱਛਾ।
ਉਹ ਜਾ ਕੇ 7:42 ਤੇ ਆਪਣੀ ਕਬੂਤਰੀ ਹਾਰ ਗਈ।
ਤੇਰਾ ਹੋ ਗਿਆ ਬਾਈ।
ਆ ਫਿਰ ਵਧਾਉਣ ਦਾ ਤੁਹਾਨੂੰ ਨਾਮ ਦੇਤਾ, ਇੰਨਾ ਕੁ ਤਾਂ ਬਣਦਾ ਹੀ ਆ। ਹੈ ਗੋਗੀ ਭਾਈ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ, ਨਹੀਂ ਚਲੋ
ਹੈ ਉਹ ਵੀ ਕਹਿੰਦੇ ਹੋਣਗੇ ਵੀ ਹਾਂ ਵਧਾ ਲਾ।
ਹਾਂਜੀ।
ਅਸੀਂ ਦੁਸਰ ਜੀ ਬੈਠੇ ਸੀ ਵੀ ਦੁਸਰ ਕਰਾਓ, ਅਸੀਂ ਵਾਸ਼ਿੰਗ ਮਸ਼ੀਨ ਨਾ ਸਵੇਰੇ ਬੋਲੀ ਨਹੀਂ ਵੀ ਦੂਜੇ ਨੂੰ ਦੇਣੀ, ਅਸੀਂ ਕੱਲਾ ਮੋਟਰਸਾਈਕਲ ਬੋਲਿਆ ਸੀ।
ਹਾਂ ਹਾਂ, ਅੱਛਾ,
ਅਸੀਂ ਕਿਹਾ ਵੀ ਕੱਲ ਨੂੰ ਵਾਧਾ ਲਵਾਂਗੇ, ਵੱਧ ਤੇ ਵਾਸ਼ਿੰਗ ਮਸ਼ੀਨ ਦਵਾਂਗੇ।
ਹਾਂ
ਤੇ ਬਾਈ ਨੂੰ ਮੈਂ ਕਿਹਾ ਦੁਸਰ ਨੂੰ ਢਾਂਗੇ ਲਵਾ ਦਈਏ, ਕਹਿੰਦਾ ਨਹੀਂ, ਕਹਿੰਦਾ ਅੱਜ ਨਿਬੇੜ ਦੇ, ਕਹਿੰਦਾ 7:30 ਤੱਕ ਨਿਬੜ ਜਾਣੀ।
ਹਾਂ ਹਾਂ
ਮੈਂ ਕਿਹਾ ਜੇ 7:30 ਉੱਤੇ ਦਾ ਟਾਈਮ ਕਰਦਾ ਸੀ ਹੋਰ ਵਧਾ ਦੇਣਾ।
ਹਾਂ, ਹੂੰ ਹੂੰ ਹੂੰ,
ਚੱਲ 7:30 ਲੰਘ ਗਏ, ਉਦੋਂ ਤਿੰਨ ਫਿਰਦੇ ਸੀ, ਮੈਂ ਹੋਰ ਵਧਾਤਾ। ਜਾਨੂੰ ਪਤਾ 42 ਤੇ ਜਾ ਕੇ ਬਾਈ ਕਰੀ ਕਬੂਤਰੀ ਬਹਿ ਗਈ ਦੂਜੀ।
ਹਾਂ।
ਉਹ ਇਕੱਲਾ ਰਹਿ ਗਿਆ। ਚਲ ਕਿਸੇ ਦਾ ਫਾਇਦਾ ਤਾਂ ਹੋਇਆ ਹੀ
ਫਿਰ ਇਹ ਦੂਜਾ ਨਾ ਬਾਈ
ਹਾਂ,
ਨਾ ਕਿਸੇ ਦਾ ਕਾਹਨੂੰ, ਤੁਸੀਂ ਆਪਦਾ ਫਾਇਦਾ ਕਰਨ ਨੂੰ ਫਿਰਦੇ ਸੀਗੇ ਵੀ ਹੋਰ ਵਧਾ ਲਾ, ਹੋਰ
ਫਿਰ ਮੈਂ ਕਿਹਾ
ਨਹੀਂ। ਨਹੀਂ, ਸਾਡੀ ਤਾਂ ਮਾੜੀ ਸੀ ਕਬੂਤਰੀ, ਸਾਡੀ ਤਾਂ ਮਾੜੀ ਸੀ ਕਬੂਤਰੀ।
ਵਧਾ ਲਾ। ਹਾਂ ਹੈ, ਮਾੜੀ ਹੁੰਦੀ ਤਾਂ ਫਿਰ 7 ਵਜੇ ਲਾ ਲੈਂਦੇ ਹੈ ਕਿਉਂਕਿ ਇਹ ਤਾਂ ਹੁਣ ਕਹਿਣ ਦੀਆਂ ਗੱਲਾਂ।
ਪੁੱਛ ਲਓ, ਪੁੱਛ ਲਓ ਇਹਨਾਂ ਨੂੰ,
ਉਹਨੇ ਜ਼ੋਰ ਬਹੁਤ ਲਾਇਆ ਬਈ,
ਇਹ ਕਿਸਮਤ ਦੀ ਗੱਲ ਹੈ।
ਪੁੱਛ ਲਓ ਇਹਨਾਂ ਨੂੰ, ਪੁੱਛ
ਜ਼ੋਰ ਬਹੁਤ ਲਾਇਆ ਬਾਈ,
ਜ਼ੋਰ ਬਹੁਤ ਲਾਇਆ।
ਲਓ।
ਬਹੁਤ ਜ਼ੋਰ ਲਾਇਆ।
ਉਹ ਪਤਾ ਬਾਜੀ ਤੋਂ
ਹੁਣ ਇੰਟਰਵਿਊ ਚ ਅਸੀਂ ਥੋੜੀ ਕਹਾਂਗੇ ਵੀ ਸਾਡੀ ਮਾੜੀ ਸੀਗੀ। ਅਸੀਂ ਤਾਂ ਇੰਟਰਵਿਊ ਚ ਕਹਿੰਦੇ ਵੀ ਸਾਡੀ ਭਾਈ ਮਾੜੀ ਸੀ ਕਬੂਤਰੀ, ਤਾਂ ਵੀ ਕਹਿੰਦੇ ਵੀ ਚੱਲ ਜਿੱਤ ਹਾਰ ਹੋ
ਨਹੀਂ
ਨਹੀਂ ਤੁਹਾਡੀ ਮਾੜੀ ਨਹੀਂ ਸੀ, ਇਹ ਤਾਂ ਹੁਣ ਉਹੀ ਬਈ ਅਗਲੇ ਨੇ
ਜਾਵੇ। ਨਹੀਂ ਨਹੀਂ,
ਕਿਸਮਤ ਮਾੜੀ ਸੀਗੀ, ਕਬੂਤਰੀ ਮਾੜੀ, ਕਿਸਮਤ ਮਾੜੀ ਸੀ,
ਜਦੋਂ ਕਿ ਗਿੱਚੀ ਦੱਬ ਲਈ 7:45 ਵਾਲੇ ਨੇ, ਫਿਰ ਬਾਅਦ ਚ ਤਾਂ ਫਿਰ ਭਲਵਾਨ ਢਹੇ ਤੇ ਫਿਰ ਕਹਿੰਦਾ ਹੀ ਹੁੰਦਾ ਵਾ।
ਜੋ ਅਸੀਂ ਤਾਂ ਹਾਰ ਨੂੰ ਤਾਂ ਬਾਹਲੀ ਬਾਹਲੀ ਪਿਆਰ ਨਾਲ ਲੈਂਦੇ ਜਦੋਂ ਹਾਰਦੇ ਆ ਅਸੀਂ।
ਹੈ ਹਾਂ,
ਜਿੱਤ ਦੀ ਸਾਨੂੰ ਕੋਈ ਖੁਸ਼ੀ ਨਹੀਂ, ਹਾਰ ਤਾਂ ਸਾਨੂੰ ਪੂਰੀ ਵਧੀਆ ਲੱਗਦੀ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ।
ਕੋਈ ਗੱਲ ਨਹੀਂ।
ਨਹੀਂ ਇਹ ਤਾਂ ਬਹਾਨੇ ਆ, ਏਡੀ ਏਡੀਆਂ ਕੋਠੀਆਂ ਤੇ ਜੇਠ ਹਾਰ ਦੇ ਕਹਿੰਦਾ ਵੀ ਜਿੱਤ ਦੀ ਕੋਈ ਖੁਸ਼ੀ ਨਹੀਂ ਹੈ ਕਿਉਂਕਿ ਭਾਈ ਉੱਥੇ ਜਾਨ ਨਿਕਲੀ ਪਈ ਹੁੰਦੀ ਆ ਬਾਹਰ ਸਾਰਿਆਂ ਦੀ।
ਤੁਸੀਂ ਹੁਣ ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਦੱਸਦਾ, ਇਹ ਬੰਦਾ ਜਿੱਥੇ ਆਪਣੇ ਕਬੂਤਰ ਰੱਖੇ ਹੋਏ ਨੇ, ਇਹ ਬੰਦੇ ਨੂੰ ਜੇ ਪੈਸਿਆਂ ਤੱਕ ਮਤਲਬ ਹੋਵੇ, ਜਦੋਂ ਇਹ ਆਇਆ ਉਥੋਂ ਆਸਟ੍ਰੇਲੀਆ ਤੋਂ ਕੰਮ ਛੱਡ ਕੇ ਆਇਆ, ਜੂਪਾ,
ਹਾਂ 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 ਹਾਂ, ਇਹ ਕੌਣ?
ਆਪਾਂ ਜੂਪਾ।
ਇਹ ਵੀ ਇਹ ਕਿੱਥੇ ਰਹਿੰਦਾ ਵੀਰ ਹੁਣ?
ਜੂਪਾ ਜਿਹਦਾ ਘਰ ਆ ਮੁੰਡੇ ਦਾ, ਇਹ ਪਿੰਡ ਇਹਦਾ ਗੁੜੇ ਆ, ਰਹਿੰਦਾ ਆਸਟ੍ਰੇਲੀਆ ਮੈਲਬੌਰਨ ਇਹ।
ਅੱਛਾ, ਹਾਂ,
ਤੇ ਇਹ ਬੰਦੇ ਦਾ 50 ਲੱਖ ਰੁਪਇਆ ਉੱਥੇ ਨੁਕਸਾਨ ਹੋ ਗਿਆ 1.5 ਮਹੀਨੇ 'ਚ।
ਉੱਥੇ।
ਹਾਂਜੀ, ਹੁਣ ਤੁਸੀਂ ਦੱਸੋ ਵੀ ਪੈਸੇ ਦੀ ਖਾਤਰ ਜੇ ਫਿਰ ਉਹ ਛੱਡ ਕੇ ਕਾਹਤੋਂ ਆਵੇ, ਜੇ ਪੈਸਾ ਹੀ ਕਮਾਉਣਾ ਹੋਵੇ ਇਕੱਲਾ।
ਹਾਂ, ਨਹੀਂ ਪੈਸੇ ਦੀ ਗੱਲ ਨਹੀਂ, ਜਿੱਤ ਤਾਂ ਜਿੱਤ ਹੁੰਦੀ ਆ, ਉਹ ਜਿੱਤ ਤੋਂ ਬਗੈਰ ਕੋਈ ਪੁੱਛਦਾ?
ਨਹੀਂ, ਉਹ ਜਿੱਤ
ਅਰਬਾਂ ਰੁਪਈਆ ਆਹ ਆਪਣੇ ਪ੍ਰੀਤੀ ਜ਼ਿੰਟਾ ਹੋਣੀ ਕ੍ਰਿਕਟ ਤੇ ਲਾਉਂਦੀਆਂ ਨੇ, ਹੈ ਹੋਰ ਲਾਉਂਦੀਆਂ ਨੇ, ਕਿਉਂ ਬਾਈ ਜੀ?
ਹਾਂਜੀ
ਬਈ ਉਹ ਜਿੱਤ ਲਈ ਲਾਉਂਦੀ ਆ ਵੀ ਹਾਂ ਬਈ ਮੇਰੇ ਕੋਲ ਤਾਂ ਪੈਸਾ ਬਹੁਤ ਆ ਬਈ ਮੈਂ ਕਾਹਨੂੰ ਛੱਡਣਾ ਵਾ, ਉਹ ਜਿਹੜੇ ਚੌਕੇ ਛੱਕੇ ਪੈਂਦੇ ਆ।
ਨਹੀਂ, ਉਹ ਤੁਸੀਂ ਉਸ ਚੀਜ਼ ਦੀ ਮੈਂ ਜਿਹੜੀ ਗੱਲ ਕਹਿਣਾ ਵੀ ਸਾਨੂੰ ਇੰਨਾ ਨਹੀਂ ਕੋਈ ਹੈਗਾ ਵੀ ਜਿੱਤਣਾ ਹੀ ਚਾਹੀਦਾ ਵਾ।
ਹਾਂ,
ਸਾਡਾ ਕਬੂਤਰ ਉੱਡੇ, ਸਾਡੇ ਦਿਲ ਨੂੰ ਸਕੂਨ ਆ ਗਿਆ ਵੀ ਸਾਡਾ ਹਾਂ ਸਵਾਦ ਆਉਣਾ ਚਾਹੀਦਾ ਵੀ ਚੰਗਾ ਉੱਡਿਆ, ਕੋਈ ਨਹੀਂ ਹਾਰ ਜਿੱਤ ਤਾਂ ਦੋ ਭਲਵਾਨ ਘੁਲਦੇ ਨੇ, ਇੱਕ ਨੇ ਤਾਂ ਢਹਿਣਾ ਹੀ ਆ।
ਹਾਂ, ਸਵਾਦ ਹੋਣਾ ਚਾਹੀਦਾ ਸਭ ਤੋਂ ਵੱਧ।
ਨਹੀਂ ਕੋਖੀ ਬਾਈ, ਸਵਾਦ ਤਾਂ ਦੇਖੋ ਉੜਦੇ ਤੇ ਅਖੀਰਲਿਆਂ 'ਚ ਹੀ ਆਉਂਦਾ।
ਹਾਂ ਹਾਂ,
ਨੌਦਾਰੀ ਆ ਜਿੱਡੀ, ਜੇ ਹੁਣ ਆਪਾਂ ਨੌਦਾਰੀ ਆਪਾਂ ਕਹੀਏ ਬਈ ਉਹ ਅਖੀਰਲਿਆਂ 'ਚ ਨਹੀਂ, ਅਗਲਾ ਕਹਿੰਦਾ ਬਈ ਸੋਹਣੀ ਹੋਣੀ ਤਾਂ
ਹੁਣ
ਨਹੀਂ ਬਈ, ਜਿੱਥੇ ਤੱਕ ਮੈਨੂੰ ਲੱਗਦਾ ਬਾਈ ਵਿੱਕੀ, ਆਪਣੇ ਨਾ ਲੋਕਾਂ ਨੇ ਜਿਹੜੇ ਹੋਰ ਕਬੂਤਰਬਾਜੀ ਕਰਦੇ ਹੋਰ ਲੋੜ ਕਰੇ, ਜਿਹੜਾ ਸਾਡਾ ਗਰੁੱਪ ਆ, ਅਸੀਂ ਤਾਂ ਗਰੁੱਪ 'ਚ ਕਬੂਤਰਬਾਜੀ ਕਰਦੇ ਆ।
ਭਾਂਡੇ। ਹਾਂ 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 ਹਾਂ
ਜਿਵੇਂ ਬਾਈ ਜੱਗਾ ਹੋ ਗਿਆ, ਸੋਨੀ ਵੀਰਾ ਮੈਂ ਹੋ ਗਿਆ, ਤੇ ਆਪਣੇ ਆਸ਼ੂ ਹੋਣੀ ਹੋ ਗਏ, ਬੰਟੀ ਹੋਣੀ ਹੋ ਗਿਆ, ਜੂਪਾ ਹੋ ਗਿਆ, ਹੋਰ ਆਪਣੇ ਦੋ ਚਾਰ ਭਰਾ, ਅਸੀਂ ਗਰੁੱਪ ਵਾਈਜ਼ ਐਂ ਕਰਾਉਂਦੇ ਆ ਵੀ ਸਾਡਾ ਸਾਰੇ ਖੁੱਡੇ ਸਾਡੇ ਇੱਕੋ ਨੇ।
ਹਾਂ,
ਆਪਣੇ ਲਤਾਲਿਓ ਕੁਲਦੀਪ ਹੋਣੀ ਹੋ ਗਏ,
ਹੂੰ
ਹਾਂ
ਸਾਡੇ ਇੱਕ ਕਬੂਤਰ ਨੇ, ਇੱਕ ਦੂਜੇ ਨਾਲ ਸਾਡਾ ਲੈਣ ਦੇਣਾ ਪੂਰਾ ਵਧੀਆ।
ਹੂੰ
ਜਾਣੀ ਅਸੀਂ ਗਰੁੱਪ ਬਾਜੀ ਕਬੂਤਰਬਾਜੀ ਕਰਦੇ, ਸਾਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ ਜਿੱਦਾਂ ਨਾ ਸਾਨੂੰ ਕੋਈ ਚੇਲਿਆਂ ਦਾ ਵੀ ਅਸੀਂ ਐਂ ਚੜ੍ਹਾਈ ਕਰਕੇ ਹੁਣ ਬਾਈ ਕਹਿ ਦੇਵੇ, ਹੁਣ ਬਾਈ ਨੇ ਕਿ ਅਸੀਂ ਸਾਡੇ ਗਰੁੱਪ ਨੇ ਕਿਹੜਾ ਇਨਾਮ ਜਿੱਤੇ, ਸਾਰੇ ਇਨਾਮ ਜਿੱਤੇ ਆ, ਨੋਵਾ ਵੀ ਜਿੱਤੀ ਆ, ਠੀਕ ਨਹੀਂ।
ਹੂੰ।
ਸਾਨੂੰ ਐਂ ਨਹੀਂ ਹੁੰਦਾ ਵੀ ਦਿਖਾਵਾ ਕਰਕੇ ਆਪਾਂ ਚੇਲੇ ਬਣਾਉਣੇ।
ਅਨੋਵਾ ਤਾਂ ਉਹ ਤਲਵੰਡੀ ਸੀ,
ਤਲਵੰਡੀ ਵਾਲੀ ਨੋਵਾ ਜਿੱਤੀ ਆ, ਹਾਂਜੀ।
ਤਲਵੰਡੀ ਹੈ।
ਬਲਜੀਤ ਲੱਲਾ ਵਾਲੇ ਨਾਲ ਪਿੱਛਾ ਪਿਆ ਸੀ ਉਹਦਾ।
ਨਹੀਂ ਨਹੀਂ
ਹਾਂ,
ਨਹੀਂ ਨਹੀਂ, ਉੱਥੇ ਨਹੀਂ, ਉਹ ਸੀਗੀ ਬਾਈ ਜੀਪ, ਬਾਈ ਤਾਂ ਉੱਥੋਂ ਜੀਪ ਜਿੱਤਿਆ ਸੀਗਾ।
ਨਹੀਂ ਇੱਥੇ ਅਖੀਰ ਚ ਤਾਂ ਉਹੀ ਰਹਿ ਗਏ ਸੀ।
ਨਹੀਂ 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 ਨਹੀਂ, ਉਹ ਉੱਥੇ ਤਲਵਿੰਦਰ ਦਾ ਸੀ, ਦੂਜਾ ਗੁਲਜ਼ਾਰ, ਇਹਨਾਂ ਦੇ ਪੰਜਾਂ ਛੇਆਂ ਦੇ ਅਸੀਂ ਵੰਡ ਲਈ ਸੀ ਬਾਜੀ।
ਹਾਂ
ਆਪਣੀ ਤਾਂ ਘੰਟਾ ਵੱਧ ਉੱਡਿਆ, ਪੰਗਾ ਆਪਣਾ ਕਿਹਦੇ ਨਾਲ ਪੈਣਾ? ਮੈਂ 58 ਮਿੰਟ ਕੱਲੀ ਉੱਡੀ ਗਈ ਨੋਵਾ ਜਿੱਤ ਕੇ ਉਹ।
ਹਾਂ,
ਉਹਦੇ ਨਾਲ ਕਿਸੇ ਦਾ ਕੀ ਮੇਲ ਸੀ? ਕਿਸੇ ਦਾ ਮੇਲ ਹੀ ਨਹੀਂ ਸੀ ਉਹਦੇ ਨਾਲ।
ਹਾਂ, ਨਹੀਂ ਉਹ ਬਾਈ ਉਹ ਉੱਥੇ ਦਾ ਮੇਲ ਹੈ ਨਹੀਂ ਸੀ ਨੋਵਾ ਵਾਲੀ।
ਉਹ ਤਾਂ ਭਾਈਚਾਰਾ ਜਿਵੇਂ ਤੁਸੀਂ ਕਹਦੇ ਹੋ।
ਹਾਂ,
ਹਾਂ
ਇਹ ਵੀ ਬਾਬੇ ਖੇੜੀ ਵਾਂਗੂ ਡਿਫੈਂਡਰ ਜਿੱਤਣ ਨੂੰ ਫਿਰਦਾ।
ਉਹ ਗੱਲ
ਇਹ ਕੋਕੀ ਬਗੈਰ ਇਹ ਵੀ ਨੋਵਾ ਕਿਹੜੀ ਲੈਣੀ ਸੀਗੀ ਤੇ ਹੈ
ਨਹੀਂ ਨਹੀਂ, ਉਹ ਕਬੂਤਰੀ ਪਹਿਲਾਂ ਵੀ ਜਿੱਤੀ ਸਾਹਿਬਾਂ ਨੇ ਉਹ।
ਹਾਂ
ਹਾਂਜੀ, ਉੱਥੇ ਵੀ ਜਿੱਤੀ ਹੋਈ ਸੀ, ਉੱਥੇ ਹੀ ਵੱਧ ਉੱਡੀ ਸਾਰਿਆਂ ਨੂੰ ਉਹ।
ਅੱਛਾ
ਤੇ ਇਹੋ ਜਿਹੀ ਗੱਲ ਨਹੀਂ ਐ ਤਾਂ ਇੱਥੇ ਰਾਜਗੜ੍ਹ ਫਰਿੱਜ ਜਿੱਤੀ ਆਪਾਂ, ਇੱਥੇ ਪੈਂਦਾ ਰਾਏਕੋਟ ਕੋਲੇ, ਉੱਥੇ ਆਪਣਾ 1 ਘੰਟਾ 32 ਮਿੰਟ ਇਕੱਲਾ ਉੱਡਿਆ ਕਬੂਤਰ, ਉਹ ਵੀ ਉੱਡਿਆ।
ਹਾਂ ਰਾਜ ਹੂੰ
ਫਿਰ ਉਹ ਵੀ ਦੱਸਦੇ ਆ ਵੀ ਉਹ 1 ਘੰਟਾ 32 ਮਿੰਟ ਬੈਠਿਆ ਨਹੀਂ, ਹਨੇਰੇ 'ਚ ਚਲਿਆ ਗਿਆ, ਖੋ ਗਿਆ ਉਹ।
ਅੱਛਾ
ਉਹ ਗੁਰਦੀਪ ਆਸੀ ਨਾਲ ਸਾਂਝੀ ਹੋਈ ਸੀ ਆਪਣੀ ਦੋ ਕਬੂਤਰਾਂ ਦੀ, ਤੇ ਉਹ ਉਹਦੇ ਤੋਂ ਮੇਰਾ ਉਹਦਾ 6 ਵੱਜ ਕੇ ਕੁਛ ਮਿੰਟ ਤੇ ਢਾਂਗੀ ਚੜ ਗਿਆ, ਆਪਣਾ 7 ਵੱਜ ਕੇ 32 ਮਿੰਟ ਤੇ ਦਿਖਣੋਂ ਹਟ ਗਿਆ।
ਅੱਛਾ ਹਾਂ। ਅੱਛਾ, ਮੈਂ ਇੱਕ ਗੱਲ ਹੋਰ ਸੁਣਿਆ, ਤੁਹਾਡਾ ਤਾਂ 7 ਵੱਜ ਕੇ ਵੱਡੇ, ਲੋਕਾਂ ਦੇ ਤਾਂ 11-11 ਵਜੇ ਤੱਕ ਉੱਡ ਜਾਂਦੇ ਆ।
ਪਤਾ ਨਹੀਂ ਕੀ ਕਹਿ ਸਕਦੇ ਹੁਣ ਜੀ ਅਸੀਂ, ਅੱਖਾਂ ਦੇ ਮੂਹਰੇ ਜਿੰਨਾ ਕਹੀ ਤਾਂ ਜੇ 31 ਤੇ ਬੈਠੂ 30 ਕਹਿ ਦਾਂਗੇ, 7:30 ਕਹਿ ਦਾਂਗੇ ਜੇ 31 ਤੇ ਬੈਠੂ, 32 ਨਹੀਂ ਕਰਦੇ ਅਸੀਂ
ਹਾਂ ਹਾਂ ਹਾਂ। ਅੱਛਾ, ਬੱਤੀ ਨਹੀਂ ਕਰਦੇ ਵੀ 7
ਨਾ। ਉਹ 32, ਹਾਂ 7:32 ਤੇ ਦਿਖਣੋਂ ਹਟਿਆ, 7:32 ਤੇ ਹੀ ਤੁਹਾਨੂੰ ਕਿਹਾ, ਉਹ ਚੈੱਕ ਵੀ ਕਰ ਸਕਦੇ ਹੋ, ਉੱਥੇ ਪੁੱਛ ਵੀ ਸਕਦੇ ਹੋ ਕਿਸੇ ਤੋਂ, ਜਿਹੜੀ ਗੱਲ ਜਿੰਨੀ ਕਹਾਂਗੇ ਉਨੀ ਹੋਊਗੀ।
ਕੋਕੀ ਬਾਈ, ਉਹ 7:32 ਮੰਨ ਲਓ ਉਹ ਦਿਨਾਂ 'ਚ 7:32 ਤੇ ਤਾਂ ਚਲੋ 7 ਵਜੇ ਮੁੱਕੀ, 7:32 31 29 ਉਹ ਤਾਂ, ਪਰ 9:32 ਤਾਂ ਮੁਸ਼ਕਲ ਹੋ ਜੂ ਜੇਠ
ਔਰ ਦਿਨ ਖੜਾ ਹੁੰਦਾ ਮਾੜਾ,
ਉਹ ਤਾਂ ਬਈ ਮੁਸ਼ਕਿਲ ਹੀ ਹੁੰਦਾ ਬਾਈ, ਕਈ ਵਾਰ ਕਬੂਤਰ ਇਹੋ ਜਿਹਾ ਕੋਈ ਸੈੱਟ ਵੈਟ ਹੋ ਗਿਆ ਜਿਹਨੇ ਥਾਣੀ ਲਿਆ ਯਾਰ ਉੱਡਣਾ ਹੀ ਉੱਡਣਾ ਮੈਂ ਵੀ
ਹਾੜ 'ਚ। ਹੂੰ ਹੂੰ।
ਉਹ ਉੱਡ ਜਾਂਦੇ ਆ ਕਬੂਤਰ।
ਜਦ ਤੱਕ ਮੈਂ, ਉਹ ਉੱਡ ਜਾਂਦੇ ਆ ਬਾਈ ਵੀ ਇਹ ਖਤਮ ਉਹ ਉੱਡ ਜਾਂਦੇ ਆ ਬਾਈ ਕਬੂਤਰੀ ਇਹੋ ਜਿਹੇ ਕਬੂਤਰੀ ਸਾਰ ਕਬੂਤਰ ਉੱਡ ਜਾਂਦੇ ਆ ਬਾਈ, ਘਰੇ ਘੁਰੇ ਬਾਹਲੇ ਡਾਵੇ ਕਬੂਤਰ ਨੇ, ਉਹ ਉੱਡ ਜਾਂਦੇ ਆ ਜੀ।
ਕੋਈ ਸੈੱਟ ਵਾਲਾ ਹੋ ਗਿਆ ਕਬੂਤਰ ਦੀ ਗੇਮ, ਹਾਂ ਲੱਗ ਗਈ,
ਉਹ ਫਿਰ ਉਡਾਰੀ ਲੰਬੀ ਮਾਰ ਜਾਂਦੇ ਆ।
ਉੱਡ ਜਾਂਦੇ, ਮਾਰ ਜਾਂਦੇ। ਹਾਂਜੀ, ਇਹ 'ਚ ਨਹੀਂ ਕੋਈ ਉਹ ਹੈਗਾ।
ਅੱਛਾ, ਜਾਣੀ ਬਾਜੀਆਂ ਪੂਰੀਆਂ ਐਤਕੀ 25 ਚ ਫਸੀਆਂ।
ਪੂਰੀਆਂ ਪੂਰੀਆਂ ਜੀ।
ਪੂਰੀਆਂ ਵਧੀਆ ਦਿੱਤੀਆਂ ਜੀ।
ਕਿਹੜੇ ਕਬੂਤਰ ਸੋਨੀ ਵੀਰ ਜਿਹੜੇ ਫਿਰ ਤੁਹਾਨੂੰ ਕਿਹੜਿਆਂ ਤੇ ਵੀ ਆਸ ਸੀ ਵੀ ਉਹ ਆਸ ਨਾਲੋਂ ਵੀ ਗਾਹਾਂ ਲੰਘੇ, ਜਾਂ ਦੂਜੇ ਜਿਹੜੇ ਤੁਹਾਡੇ ਕੋਲੇ ਤੋਂ, ਕਿਉਂਕਿ ਤੁਹਾਡੇ ਕੋਲ ਤਾਂ ਸਾਰੇ ਬ੍ਰਾਂਡ ਆ ਸਾਰੇ ਬੰਦਿਆਂ ਦੇ।
ਹਾਂ, ਆਖਰ ਉਹ ਰਾਜਗੜ੍ਹ ਵਾਲੇ ਸਾਰਿਆਂ ਨਾਲੋਂ ਮਾੜਾ ਛੱਡੇ ਸੀ, ਉੱਥੇ ਲਿਜਾ ਕੇ ਅਸੀਂ ਵੀ ਇਹਨੂੰ ਇੱਥੇ ਛੱਡਦੇ ਆ, ਲੋਕਲ ਜੀ ਬਾਜੀ ਆ, ਛੋਟਾ ਜਿਹਾ ਪਿੰਡ ਆ, ਜਿਹੜੀ ਉਹਦੇ ਬਾਹਲੀ ਚੱਗੀ ਉਹ ਅਸੀਂ ਇੱਥੇ ਛੱਡੀ ਰੂਮੀ, ਉਹ 12-13 ਮਿੰਟ ਪਹਿਲਾਂ ਹਰ ਗਈ ਸਾਡੀ ਕਬੂਤਰੀ।
ਹਾਂ ਹਾਂ
ਇੱਕ ਕਲੇਰਾਂ ਛੱਡਿਆ, ਉਹ ਵੀ ਮਾੜਾ ਛੱਡਿਆ, ਉਹ ਵੀ ਜਿੱਤ ਗਿਆ।
ਰਾਜਗੜ੍ਹ ਦਿਨ ਬਾਈ ਤਿੰਨ, ਉਦੋਂ ਤਿੰਨ ਪਿੰਡ ਬਾਜੀ ਛੱਡੇ ਸੀਗੇ, ਇੱਕ
ਤਿੰਨ ਕਬੂਤਰ ਛੱਡੇ,
ਅੱਛਾ ਹਾਂ।
ਰਾਜਗੜ੍ਹ, ਇੱਕ ਰੁੰਮੀ, ਇੱਕ ਕਲੇਰਾ।
ਇਹ 2025 ਦੀਆਂ ਹੀ ਗੱਲਾਂ।
ਇਹ 25 ਦੀਆਂ ਗੱਲਾਂ।
ਹਾਂ 25 ਦੀਆਂ। ਹਾਂਜੀ,
ਅੱਛਾ।
ਰੁੰਮੀ ਤਕੜੀ ਛੱਡੀ ਸੀ ਕਬੂਤਰੀ, ਇਹ ਦੋਨੇ ਪਿੰਡਾਂ 'ਚ ਮਾੜੀ ਛੱਡੀ ਸੀ।
ਹੂੰ
ਰੁੰਮੀ ਵਾਲੀ ਬਾਈ ਤਕੜੀ ਸੀਗੀ, ਉਹ 5 ਮਿੰਟ ਪਹਿਲਾਂ ਹਾਰ ਗਈ, ਉਹ
ਹੂੰ
ਨਹੀਂ 13 ਮਿੰਟ ਪਹਿਲਾਂ,
ਹੂੰ
13 ਮਿੰਟ, 13 ਮਿੰਟ ਪਹਿਲਾਂ ਉਹ ਹਾਰ ਗਈ।
13 ਮਿੰਟ
ਹੂੰ।
ਇਹ ਇੱਕ ਤਾਂ ਉੱਤੇ ਹੀ ਰਹਿ ਗਿਆ ਰਾਤ ਨੂੰ,
13 ਮਿੰਟ ਕਿਹਦੇ ਨਾਲ ਪੇਚਾ ਫਸਿਆ ਉਦੋਂ?
ਨਹੀਂ ਪੇਚਾ ਨਹੀਂ, 7 ਦਾ ਟਾਈਮ ਹੋਣਾ ਸੀਗਾ ਜੀ,
7 ਤੋਂ 13 ਮਿੰਟ ਪਹਿਲਾਂ ਹਾਰ ਗਈ।
ਨਹੀਂ ਨਹੀਂ, ਉਦੋਂ ਫਿਰ ਕਿੰਨੇ ਰਹਿੰਦੇ ਸੀਗੇ?
ਉਦੋਂ ਬਾਈ ਪੰਜਵੇਂ ਬੈਠੇ, ਚਾਰਾਂ ਨੇ ਵੱਢ ਲਈ
ਚਾਰਾਂ ਨੇ ਬਾਜੀ ਵੰਡ ਲਈ।
ਤੁਹਾਨੂੰ ਤੁਹਾਡੇ ਨਾਲ ਨਹੀਂ ਜਾਣੀ
ਆਪਣਾ।
ਜਦੋਂ ਮਾੜਾ ਹੋਵੇ ਨਾ ਅਸੀਂ ਕਹੀਏ, ਅਗਲੇ ਦੀ ਬਾਜੀ ਕਾਹਤੋਂ ਖਰਾਬ ਕਰਨੀ ਹੈ ਜਦੋਂ ਸਾਡਾ
13। ਹਾਂ
ਵੰਡ ਕੇ ਬਾਈ ਕੋਈ ਨਹੀਂ ਬਣਾ, ਚੰਗੇ ਨਹੀਂ ਬਣਦੇ ਨੇ।
ਚੰਗੂ ਅਸੀਂ ਨਹੀਂ
ਉਦੋਂ ਚਲੋ ਚਾਰਾਂ ਨੇ ਜਦੀ ਆਪਣਾ ਬੈਠੇ ਜਦੀ ਬਾਜੀ ਵੰਡ ਲਈ।
ਹਾਂ
ਕਈ ਵਾਰ ਬਾਈ ਕਿਸੇ ਨਾਲ ਨਹੀਂ ਬਣਦੀ ਕਰਦੀ ਹੁੰਦੀ, ਆਪਾਂ ਤਾਂ ਪਰੇ, ਆਪਾਂ ਤਾਂ ਕਿਸੇ ਨੂੰ ਕਹਿੰਦੇ ਨਹੀਂ ਹੈਗੇ।
ਹਾਂ,
ਜੇ ਕਿਸੇ ਨੇ ਕਹਿਤਾ ਵੀ ਹਾਂ ਸਾਂਝੀ ਹੈ ਤਾਂ ਕਹਿ ਦੇ, ਕੋਈ ਗੱਲ ਨਹੀਂ। ਆਪਾਂ ਐਂ ਨਹੀਂ ਹੈਗਾ ਵੀ ਪਹਿਲਾਂ ਕਿਸੇ ਨੂੰ ਮਿੰਨਤਾਂ ਕਰਨ ਲੱਗ ਗਏ ਵੀ ਬਾਈ ਸਾਡੇ ਨਾਲ ਵੰਡ ਵੰਡ ਵੰਡ। ਇਹ ਆਪਣਾ ਨਹੀਂ ਕਦੇ ਵੀ ਕਿਸੇ ਨਾਲ ਐਂ ਕਰਿਆ।
ਉਹਦੇ ਨਾਲ।
ਹਾਂਜੀ ਹਾਂ,
ਕਿਸੇ ਨਾਲ ਵੀ ਨਹੀਂ ਕਰਦੇ।
ਅੱਛਾ, 13 ਮਿੰਟ ਪਹਿਲਾਂ ਬਹਿ ਗਈ।
13 ਮਿੰਟ ਪਹਿਲਾਂ
ਬਹਿ ਗਈ ਹਾਂਜੀ।
ਕੀ ਨਾਮ ਸੀ ਉੱਥੇ?
ਉੱਥੇ ਮੋਟਰਸਾਈਕਲ ਸੀਗਾ ਜੀ।
ਮੋਟਰਸਾਈਕਲ ਉੱਥੇ ਸੀਗਾ
ਹਾਂਜੀ,
ਚਤਰਾ ਜਿੱਤਿਆ ਜੀ, ਸੋਹੀਆਂ ਵਾਲਾ ਮੁੰਡਾ,
ਚਤਰਾ।
ਚਤਰਾ। ਹਾਂਜੀ
ਚਤਰਾ ਮੁੰਡਾ ਉਹ ਜਿੱਤਿਆ ਜੀ।
ਤੇ ਚਤਰਾਈ ਕਰ ਗਿਆ ਫਿਰ ਚਤਰਾ, ਆਹੀ ਪੱਬੀਆਂ ਸੋਹੀਆਂ ਵਾਲਾ।
ਹਾਂਜੀ ਹਾਂਜੀ।
ਹਾਂਜੀ ਹਾਂ, ਸੋਹੀਆਂ ਨਹੀਂ ਚਤਰਾ ਉਹਦਾ ਵਿਚਾਰਾ ਭਰਾ ਆਪਣਾ ਜੀ।
ਹਾਂ, ਨਹੀਂ ਫਿਰ ਕਬੂਤਰ ਤਾਂ ਚਤਰਾਈਆਂ ਕਰ ਗਿਆ ਨਾ
ਹਾਂ, ਚਤਰਾ ਕਬੂਤਰ ਚਤਰਾ ਵਧੀਆ ਉੱਡਿਆ ਕਬੂਤਰ ਜੀ ਉਹ।
ਹਾਂ
ਵੀ ਜਦੋਂ ਮਾਰੇ ਸੋਨੇ ਵਾਲੇ ਬੈਠੇ ਤੁਹਾਡੇ ਵਾਲੇ, ਫਿਰ ਥਾਪੇ ਮਾਰੇ ਉਹਨੇ ਵੀ ਆ ਫਿਰਦਾ ਚਤਰਾਈਆਂ ਕਰਦਾ ਚਤਰਾ।
ਮੈਂ ਦੱਸਦਾ ਪਤਾ ਕੀ ਚੱਕਰ ਆਈ, ਇਹ ਤਾਂ ਵੈਸੇ ਹੀ ਇੱਕ ਰੂਲ ਹੀ ਚਾਹੀਦਾ ਵੀ ਅੱਜ ਤੁਹਾਡਾ ਵਿੱਕੀ ਬਾਈ ਚੰਗਾ ਕਬੂਤਰ ਨਾ ਮੇਰਾ ਮਾੜਾ, ਤਾਂ ਮੈਨੂੰ ਉਹਦੀਆਂ ਲੱਤਾਂ ਨਹੀਂ ਉਹਨੂੰ ਕਹੇ ਵੀ ਜਿੱਤ ਲੱਜ ਬਾਜੀ, ਇਹ ਮੌਕਾ ਕਦੇ ਕਦੇ ਮਿਲਦਾ, ਹਰ ਰੋਜ਼ ਤੁਹਾਡਾ ਇਕੱਲਾ ਨਹੀਂ ਜਿੱਤਣਾ ਕਬੂਤਰ।
ਹਾਂ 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 ਹਾਂ, ਇਹ ਵੀ ਬਾਈ ਗੱਲ ਪੱਕੀ ਆ
ਹਾਂ ਹਾਂ,
ਪੁਆਇੰਟ ਵਾਲੀ ਹੈ।
ਬਈ ਸਾਲ ਚ ਜੇ ਜੇਠ ਹਾੜ ਮੰਨ ਲਓ ਉਹ ਕਿਸੇ ਦਾ ਨਹੀਂ ਦਾ ਲੱਗਦਾ।
ਬਾਈ ਜੀ 30 ਬਾਜ਼ੀਆਂ ਛੱਡਦੇ ਆ, ਗਿਣਤੀ ਦੀਆਂ 5 ਬਾਜ਼ੀਆਂ ਇਕੱਲੇ ਜਿੱਤ, ਸਾਰੀਆਂ ਨਹੀਂ ਜਿੱਤੀਆਂ।
ਦਾ ਲੱਗਦਾ। ਹਾਂ ਹਾਂ
ਜੇ ਆਪਾਂ 30 ਬਾਜ਼ੀਆਂ ਛੱਡਦੇ ਜੀ ਟਾਰਗੇਟ ਵੀ ਉਹ ਚੋਂ 5-4 ਹੀ ਹੁੰਦੀਆਂ ਜਿਹੜੀਆਂ ਆਪਾਂ ਇਕੱਲੇ ਰਹਿ ਕੇ ਜਿੱਤੇ।
ਹੂੰ, ਅੱਛਾ, ਆ ਉਦਣੇ ਮੇਰੇ ਵਰਗਾ ਪੈਰ ਖਿੱਚੀ ਜਾਵੇ ਬਾਈ ਜੀ,
ਹਾਂ ਜੀ।
ਰੁਪਏ ਖਿੱਚਿਆ ਉਹ ਕੀ
ਹੁਣ ਉਹ ਬਹਿ ਗਿਆ ਦਸਾਂ ਥੱਲੇ, ਉਹਨੂੰ ਵੀ ਹਿੱਸਾ ਬਰੋਬਰ ਦੇਣਾ, ਤੇ ਉਹ ਜਿਹੜਾ ਜਿੱਤਿਆ ਉਹਦਾ ਕੀ ਮੁੱਲ ਪਿਆ ਫਿਰ ਕਬੂਤਰ ਦਾ ਮੁੱਲ?
ਉਹਦਾ ਕੀ ਮੁੱਲ ਪਿਆ?
ਉਹੀ ਤਾਂ ਗੱਲ ਆ ਜੀ। ਫਿਰ ਤਾਂ ਕਹਿੰਦੇ ਵੀ ਕੋਈ ਵੀ ਹੋਵੇ ਬਾਜੀ, ਅਗਲੇ ਚਾਰ ਪੈਸੇ ਆਉਂਦੇ ਯਾਰ, ਖਰਚੇ ਬਹੁਤ ਨੇ ਵਿੱਕੀ ਬਾਈ, ਐਵੇਂ ਹੀ ਲੱਗਦਾ ਇੱਥੇ ਸਾਡਾ ਮਤਲਬ ਬਾਜੀਆਂ ਮੌਕੇ 70-75 ਹਜ਼ਾਰ ਮਹੀਨੇ ਦਾ ਖਰਚਾ ਵਾ। ਚਲੋ ਡਿਟੇਲ ਨਹੀਂ ਅਸੀਂ ਦੇਣੀ, ਇੱਥੇ ਦਾ ਇੰਨਾ ਖਰਚਾ ਵਾ ਮਹੀਨੇ ਦਾ
ਰੋਟੀ ਪਾਣੀ ਦਾ, ਬਦਾਮਗਿਰੀ ਦਾ,
ਸਾਰਾ ਕੁਝ ਹੀ। ਹਾਂ ਨਹੀਂ, ਉਹ ਬਦਾਮਾਂ ਬਦੂਮਾਂ ਦਾ ਛੱਡ ਕੇ ਵੈਸੇ ਹੀ।
ਬਦਾਮਾਂ ਤੋਂ ਬਿਨਾਂ ਬਈ ਜੋ ਖਰਚਾ ਹੋ ਜਾਂਦਾ
ਐ ਤਾਂ ਫਿਰ 5 ਵਜੇ ਤੋਂ 7 ਵਜੇ ਤੱਕ ਦਾ ਹੀ ਤੁਹਾਡਾ ਖਰਚਾ ਅੱਧਾ ਹੋ ਜਾਂਦਾ ਹੋਊਗਾ ਬਈ ਜੇ 70,000 ਤਾਂ 35,000 ਤਾਂ ਉਹੀ ਹੋ ਜਾਂਦਾ ਉਹ।
ਹਾਂ
ਇੱਥੇ।
ਉਹ ਛੱਡੋ,
ਉਹ ਵੀ ਬਾਈ ਮੇਲਾ ਲੱਗਿਆ ਤੁਹਾਡੇ ਆਉਣ ਤੋਂ ਪਹਿਲਾਂ 30 ਤੋਂ 35 ਬੰਦੇ ਇੱਥੋਂ ਉੱਠ ਕੇ ਗਏ ਨੇ।
ਹਾਂ ਹਾਂ,
ਹਫ਼ਤੇ 2 ਦਿਨ ਇੱਥੇ ਪੱਬੀਆਂ ਮੇਲਾ ਲੱਗਣੇ ਲੱਗਣਾ ਜੀ।
ਹੂੰ,
ਇਹੀ ਸਾਡੇ ਰੂਹ ਦੀ ਖੁਰਾਕ ਆ, ਸਾਨੂੰ ਸਵਾਦ ਆ ਜਾਂਦਾ ਐਂ ਬਾਈ। ਇਹੀ ਸ਼ੌਂਕ ਆ, ਇਹੀ ਵਿਰਾਸਤੀ ਖੇਡਾਂ ਨੇ ਆਪਣੀਆਂ।
ਇਹੀ ਹੈ।
ਸਹੀ ਗੱਲ ਹੈ। ਵੀਰ ਹੋਣੀ ਕੈਮਰੇ ਲੱਗੇ ਹੋਏ ਆ ਬਾਹਰ ਬੈਠੇ।
ਹਾਂ, ਬਾਹਰ ਬੈਠੇ ਦੇਖੀ
ਹਾਂ ਉਹ ਦੇਖੀ ਜਾਂਦੇ ਨੇ।
ਹੈਂ,
ਹਾਂ ਸਾਡਾ ਬੰਦਾ ਉਹ ਇੰਨੀ ਨਿਗਾਹ ਰੱਖਦਾ, ਜੇ ਇੱਥੋਂ ਕੋਈ ਬੰਦਾ ਆ ਕੇ ਮੁੜ ਗਿਆ ਨਾ,
ਜਾਂਦੇ ਆ।
ਹਾਂ,
ਇਹਨਾਂ ਨੂੰ ਜਦੀ ਫੋਨ ਆ ਜਾਂਦਾ ਵੀ ਬੰਦਾ ਚਾਹ ਪਾਣੀ ਪੀ ਕੇ ਨਹੀਂ ਗਿਆ।
ਕਿਆ ਬਾਤ। ਬਾਈ ਦੇ ਨਾਂ ਤੇ ਯਾਰ ਇੱਕ ਵਾਰੀ ਤਾੜੀਆਂ ਜ਼ਰੂਰ ਮਾਰਦੀ ਆ।
ਹਾਂ ਐਡਾ ਉਹਦਾ ਹੋਆ ਦੇਖ ਲਓ। ਹਾਂ ਜਗਰੂਪ ਸਿੰਘ ਮਾਨ, ਮਾਨ
ਬਾਈ ਦਾ ਨਾਂ ਹੈਗਾ ਵਾ ਜਗਰੂਪ ਸਿੰਘ ਮਾਨ, ਪੱਬੀਆਂ, ਪਿੰਡ ਗੁੜੇ।
ਗੁੜੇ
ਗੁੜੇ ਰਹਿੰਦੇ ਉਰੇ ਸੀ ਪਹਿਲਾਂ ਉਹ, ਉਹਦੇ ਮਤਲਬ ਡੈਡੀ ਦੇ ਨਾਨਕੇ ਸੀ ਇਸ ਘਰੇ, ਆਹ ਘਰੇ।
ਅੱਛਾ ਅੱਛਾ,
ਇਹ ਘਰ ਪੁਰਾਣਾ ਸੀ, ਫਿਰ ਇਹ ਢਾਹ ਕੇ ਇੱਥੇ ਆ ਕਬੂਤਰਾਂ ਲਈ ਬਣਿਆ ਹੋਇਆ। ਇੱਥੇ ਕੋਈ ਮਤਲਬ ਕੋਈ ਹੋਰ ਉਹਨਾਂ ਦਾ ਆਉਂਦਾ ਨਹੀਂ ਘਰ ਦਾ, ਉਹ ਜਦੋਂ ਆਉਂਦਾ 2 ਮਹੀਨੇ ਉਹੀ ਇੱਥੇ ਰਹਿੰਦਾ।
ਹਾਂ
ਉਹ ਤਾਂ ਸਾਰੇ ਆ ਜਾਂਦੇ ਨੇ, ਮਤਲਬ ਇਕੱਲੇ ਕਬੂਤਰਾਂ ਲਈ ਹੋਈ ਆ।
ਹਾਂ,
ਇਹ
ਕਿਆ ਬਾਤ।
ਹਾਂ ਇਹ ਪੱਕੇ ਇੱਥੇ ਰਹਿੰਦੇ ਨੇ ਮੁੰਡੇ ਤੋਂ।
ਦੋ ਮੁੰਡੇ ਉਰੇ ਰਹਿੰਦੇ ਜੀ ਆਪਣੇ ਉਹ, ਇਹ ਪੱਕੇ ਇਸੇ ਪਿੰਡ ਦੀ ਨੇ।
ਜਾਣੀ ਬਾਈ ਨੇ ਬੰਗਲਾ ਪਾਇਆ ਪਿਆ ਕਿ ਨਹੀਂ?
ਹਾਂਜੀ ਹਾਂ ਜੀ ਬਿਲਕੁਲ ਜੀ ਬਿਲਕੁਲ।
ਕਬੂਤਰਬਾਜੀ ਵੀ, ਕਬੂਤਰ ਵੀ ਬਾਈ ਜੀ ਜਿਹੜੇ ਇਹ ਬੰਦੇ ਵੀ ਇੱਥੇ ਘਰੇ ਭਾਗਾਂ ਵਾਲੇ ਆਉਂਦੇ ਆ, ਕਬੂਤਰ ਵੀ ਬਾਈ ਜੀ ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਇਹੋ ਜਿਹੇ ਮਾਲਕ ਤਾਂ ਕਾਹਦਾ ਵੀ ਰੂਹ ਦੀ ਖੁਰਾਕ ਹੀ ਮਿਲੀ ਹੋਈ ਆ ਉਹਨਾਂ ਨੂੰ ਵੀ।
ਹਾਂ ਜੀ ਭਾਗਾਂ ਵਾਲੇ ਆਉਂਦੇ ਬਿਲਕੁਲ ਜੀ। ਹਾਂ ਜੀ ਰੂਹ ਦੀ ਖੁਰਾਕ, ਉਹਨੂੰ ਰੂਹ ਦੀ ਖੁਰਾਕ ਹੀ ਹੈ ਜੀ, ਪੈਸੇ ਤਾਂ ਉਹਦੇ ਕੋਲ ਕਮੀ ਨਹੀਂ ਕੋਈ। ਦੱਸੋ।
ਵਾਕਿਆ ਹੀ ਗੱਲ ਆ, ਅੱਜ ਦੇ ਸਮੇਂ 'ਚ ਕਿੰਨੀ ਦੁਨੀਆ ਡਿਪਰੈਸ਼ਨ 'ਚ ਆ।
ਹਾਂਜੀ ਹਾਂਜੀ।
ਉਹ ਫਿਰ ਅਮਰੀਸ਼ ਪੁਰੀ ਹੋਣੀ ਜਦੋਂ ਦਾਣਾ ਸਿੱਟਦੇ ਆ ਆ ਆ ਆ, ਉਹ ਫਿਰ ਡਿਪਰੈਸ਼ਨ ਦੂਰ ਹੁੰਦਾ
ਹਾਂ ਹਾਂ, ਬਿਲਕੁਲ ਬਿਲਕੁਲ ਜੀ,
ਬਿਲਕੁਲ ਜੀ ਬਿਲਕੁਲ।
ਕਿ ਨਹੀਂ?
ਬਿਲਕੁਲ।
ਜਦੋਂ ਤੁਸੀਂ ਆ ਕੇ ਕੋਈ ਕਬੂਤਰ ਇਧਰੋਂ ਉੱਧਰ, ਉਹ ਤੁਹਾਡਾ ਫਿਰ ਧਿਆਨ ਹੀ ਸੋਨੀ ਵੀਰ, ਕਿਉਂਕਿ ਤੁਸੀਂ ਤਾਂ ਕੋਕੀ ਬਾਈ ਹੋਰ ਵੀ ਆ, ਜੋ ਵੀ ਬੰਦੇ ਆ, ਇਹ ਮੁਹੱਬਤ ਹੀ ਆ, ਚਾਹੇ ਘੋੜੇ ਆ, ਚਾਹੇ ਸ਼ਿਕਾਰੀ ਕੁੱਤੇ ਆ, ਚਾਹੇ ਬਲਦ
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹ ਰੋਜ਼ 40-45 ਕਿਲੋਮੀਟਰ ਆਉਂਦੇ ਆ ਰੋਜ਼, ਇਹ ਸ਼ੌਂਕ ਕਰਕੇ ਹੀ
ਆ। ਬਾਕੀ ਮੈਂ ਤਾਂ ਆਪ ਹੈਰਾਨ ਹੋ ਗਿਆ।
ਮੇਰਾ ਇੱਥੋਂ 40 ਤੋਂ 45 ਕਿਲੋਮੀਟਰ ਪਿੰਡ ਹੈ ਜੀ।
ਆਉਂਦੇ ਆ ਜੀ, ਜਿਹੜਾ ਜੀ ਕਰਦਾ ਅਗਲਾ 45 ਕਿਲੋਮੀਟਰ ਆਉਂਦੇ ਆ ਰੋਜ਼ ਆਪਣੇ।
ਮੈਂ ਰੋਜ਼ ਅਪ ਡਾਊਨ ਕਰਦਾ ਵਾਂ। ਜਿੰਨੇ ਹੁਣ ਬੱਚੇ ਲਾਉਣੇ ਆ, ਰੋਜ਼ ਅਪ ਡਾਊਨ ਕਰਨਾ ਹੀ ਕਰਨਾ,
ਹਾਂ
ਹਾਂਜੀ, ਮੈਂ ਵੀ ਡੇਲੀ ਕੋਈ ਨਾ ਗਾ 36 ਕਿਲੋਮੀਟਰ ਮੈਨੂੰ ਇਕੱਲਾ ਇੱਕ ਪਾਸਾ ਪੈਂਦਾ,
ਰੋਜ਼ ਅਪ ਡਾਊਨ ਕਰਨਾ। ਸਵੇਰੇ ਮੈਂ 7 ਵਜੇ ਤੇ ਆ ਜਾਂਦਾ।
ਹਾਂ,
ਮੈਂ ਵੀ ਡੇਲੀ ਆਉਣਾ।
ਤੇ ਸ਼ੌਂਕ ਕਰਕੇ ਹੀ ਆਉਂਦਾ ਨਹੀਂ ਬੰਦਾ ਤਾਂ ਭਾਈ ਰਿਸ਼ਤੇਦਾਰੀ ਜਾਣ ਲੱਗਾ 10 ਵਾਰੀ ਸੋਚਦਾ ਯਾਰ ਕੋਈ ਨਹੀਂ ਰਹਿਣ ਦੇ।
ਹਾਂ
ਨਹੀਂ ਉਹ ਤਾਂ ਘਰੇ ਵੀ ਸੋਚਦੇ ਊਂ ਤਾਂ ਨਹੀਂ ਕੋਈ।
ਨਹੀਂ ਨਹੀਂ, ਐਸਾ ਨਹੀਂ ਕੋਈ,
ਨਹੀਂ, ਮੈਂ
ਨਹੀਂ ਐਸਾ ਕੋਈ ਚੱਕਰ ਨਹੀਂ।
ਗੋਗੀ ਬਾਈ, ਮੈਂ ਤਾਂ ਹਜੇ ਕੋਈ ਗੱਲ ਕਹੀ ਨਹੀਂ, ਹਾਸਾ ਤੁਸੀਂ ਪਹਿਲਾਂ ਹੀ ਹੈ ਹੈ ਇੰਨੀ ਗੱਲ ਜਥੇਦਾਰ ਸਰਪੰਚਾ ਵੱਧ ਸਮਝਦਾ,
ਆ ਨਹੀਂ ਸਮਝ ਗਏ ਜੇ ਤੁਸੀਂ ਬੋਲਣਾ।
ਹਾਂਜੀ,
ਜਥੇਦਾਰ ਵੱਧ ਸਮਝਦੇ ਆ।
ਨਹੀਂ ਵੀ ਘਰੋਂ ਵੀ ਸਾਨੂੰ ਚੰਗੀਆਂ ਮਿਲ ਜਾਂਦੀਆਂ।
ਵਧੀਆ ਵਧੀਆ ਚੰਗੇ ਨੇ, ਯਕੀਨ ਕਰੋ ਜਾਣੀ ਕਿ ਉਹ ਵੀ ਮਤਲਬ ਅੱਜ ਤੱਕ ਤਾਂ ਗੱਲ ਕਰੀ ਨਹੀਂ, ਪਰ ਕਦੇ ਅੱਜ ਤੱਕ ਚਾਹੇ 20 ਬੰਦੇ ਆ ਜਾਣ ਬਰਮਪੁਰ ਵੀ, ਕਦੇ ਮੈਂ ਹਾਕ ਮਾਰ ਕੇ ਚਾਹ ਨੂੰ ਨਹੀਂ ਕਿਹਾ, ਜੇ ਰੋਟੀ ਦਾ ਟਾਈਮ ਆ ਕਦੇ ਰੋਟੀ ਨੂੰ ਨਹੀਂ ਕਿਹਾ।
ਇਹ ਇੱਕ ਗੱਲ ਆ ਬਾਈ ਜੀ ਹੋਰ ਕੋਕੀ ਬਾਈ, ਕਬੂਤਰਬਾਜ਼ ਦੀ ਅੱਖ ਜਾਂ ਤਾਂ ਅਸਮਾਨ 'ਚ ਹੋਊਗੇ ਜਾਂ ਕਬੂਤਰਾਂ 'ਚ ਹੋਊ, ਉਹਦੀ ਅੱਖ ਕਦੇ ਰਸੋਈ ਵੱਲ ਨਹੀਂ ਜਾਊਗੀ ਕਿ ਨਹੀਂ?
ਹਾਂਜੀ। ਨਹੀਂ, ਮਤਲਬ ਹੀ ਨਹੀਂ।
ਬਿਲਕੁਲ
ਨਹੀਂ ਯਾਰ
ਇਹ ਕਬੂਤਰਬਾਜੀ ਜਿਵੇਂ ਕਹਿ ਦਈਏ ਜਤੀ ਸਤੀ ਲੰਗੋਟੇ ਦੇ ਪੱਕੇ ਹੁੰਦੇ ਆ, ਕੋਈ ਜਿਵੇਂ ਕਹਿ ਦਈਏ ਮਾੜੀ ਮਛਲੀ ਆ ਗਈ ਕੋਈ ਉਹ ਕਾ, ਪਰ ਐਂ ਬਸ ਅਸਮਾਨ 'ਚ ਹੀ ਨਿਗਾਹ ਹੋਊਗੀ ਤੇ ਖੁੱਡੇ ਕੰਨੀ ਜਾਂ ਆਪਦੇ ਜਾਨਵਰਾਂ ਕੰਨੀ, ਰਸੋਈ ਕੰਨੀ ਕਿਸੇ ਦੀ ਨਿਗਾਹ ਨਹੀਂ ਜਾਊਗੀ ਬਈ ਕੌਣ ਕੀ ਕਹਾਣੀ ਆ, ਕਿ ਨਹੀਂ?
ਹਾਂਜੀ ਬਿਲਕੁਲ। ਉਹ ਹਾਂ। ਹਾਂਜੀ ਬਿਲਕੁਲ। ਹਾਂ ਠੀਕ ਆ, ਨਾ ਨਾ ਮਤਲਬ ਹੀ ਨਹੀਂ ਜੀ।
ਇਹ
ਕਬੂਤਰਬਾਜ਼ ਬਾਈ ਕੋਈ ਵੀ ਆ, ਉਹਦੇ ਕੋਲ ਸਮਾਂ ਹੀ ਹੈ ਨਹੀਂਗਾ ਬਾਈ,
ਗੱਲ ਪੱਕੀ ਆ।
ਹਾਂ
ਉਹਦਾ ਇਹਦੇ ਵਿੱਚ ਹੀ ਸਾਰਾ ਕੁਝ ਵਸਦਾ।
ਹਾਂ,
ਉਹਦੀਆਂ ਤਾਂ ਆਪਦੀਆਂ ਕਬੂਤਰੀਆਂ ਨਹੀਂ ਸੂਤ ਆਉਂਦੀਆਂ
ਸਹੀ ਗੱਲ ਹੈ।
ਇਹ ਚੀਜ਼ ਰੱਬ ਵਸਦਾ ਬਾਈ, ਉਹਦਾ
ਇਹ ਜਿਹਾ ਬੰਦਾ ਤਾਂ ਇਹ ਵੀ ਰੱਬ ਆਦਾ
ਹੈ,
ਕਬੂਤਰਾਂ 'ਚ ਹੀ ਰੱਬ ਵਸਦਾ
ਜਿਹੜਾ ਬੰਦਾ ਕਬੂਤਰ ਵਾਲਾ ਨਾ ਬਈ ਉਹਦੇ ਕੋਲ ਟਾਈਮ ਹੀ ਹੈ
ਨਹੀਂ ਹੈ ਨਹੀਂ।
ਬਾਈ। ਜਿਹੜੇ ਬੰਦੇ ਨੇ ਸਵੇਰੇ ਉੱਠਦੀ ਸਾਰੀ ਕਬੂਤਰਬਾਜ਼ ਨੇ ਖੁੱਡੇ ਦੇ ਵਿੱਚ ਜਾ ਕੇ ਚਾਹ ਪੀਣੀ ਆ,
ਸਾਰੀ ਦਿਹਾੜੀ ਲੰਘ ਜਾਂਦੀ ਹੈ,
ਹਾਂ,
ਠੀਕ ਨਹੀਂ ਗੱਲ? ਉਦੋਂ ਉੱਤੇ ਹੋਰ ਕੀ ਹੋ ਸਕਦਾ?
ਇਹ ਵੀ ਗੱਲ ਆ ਪੱਕੀ
ਹੂੰ।
ਸਾਰਾ ਬਾਈ ਸ਼ੌਂਕ, ਬੜਾ ਸ਼ੌਂਕ ਆ ਬਾਈ ਜਿਹੜੇ ਕਬੂਤਰਬਾਜ਼ ਆ ਨਾ। ਲੋਕ ਕਹਿੰਦੇ ਵੀ ਆ ਕਬੂਤਰਬਾਜ਼ ਆਏ ਨੇ ਉਹ ਨੇ ਆਹ, ਬਾਕੀ ਗੱਲ ਤੁਹਾਨੂੰ ਇਕੱਠ ਨੇ ਤੁਸੀਂ ਦੇਖ ਹੀ ਲਿਆ।
ਬਈ। ਉਹ ਗੱਲ ਇੱਕ ਬਾਈ ਜੀ, ਮੈਨੂੰ ਪਰਸੋਂ ਚੌਥੇ OSD ਸਾਹਿਬ ਬਲਤੇਜ ਸਿੰਘ ਪੰਨੂ ਸਾਹਿਬ ਆਏ ਸੀਗੇ,
ਬੰਨੂ, ਹਾਂਜੀ ਹਾਂਜੀ।
ਹਾਂਜੀ ਹਾਂਜੀ
ਉੱਥੇ ਕਬੂਤਰਬਾਜੀ ਦਾ ਇੱਕ ਮਾੜਾ ਜਿਹਾ ਜਿਹੜਾ ਡਿਸਪਿਊਟ ਹੋਇਆ ਹੋਇਆ ਵਾ ਫੌਜੀ ਤੇ
ਹਾਂਜੀ ਹਾਂਜੀ
ਫੌਜੀ ਨਾਗਰੇ ਵਾਲਾ, ਹਾਂਜੀ ਹਾਂਜੀ।
ਨਾਗਰੇ ਵਾਲੇ ਤੇ, ਉਹ ਮੈਂ ਔਨ ਸਟੇਜ ਤੇ ਹੀ ਹਜੇ 4 ਕੁ ਦਿਨ ਹੀ ਹੋਇਆ ਕਿਹਾ ਵੀ ਇੱਕ ਜੀ ਇਹਨਾਂ ਤੇ ਹੋਇਆ ਹੋਇਆ, ਉਹ ਕਹਿੰਦੇ ਵੀ ਉਹ ਵੀ ਕਰ ਦਾਂਗੇ।
ਠੀਕ ਹੈ ਜੀ, ਕਰ ਦਾਂਗੇ।
ਠੀਕ ਹੈ
ਪਰ ਇੱਕ ਗੱਲ ਹੈ ਕੋਖੀ ਬਾਈ, ਜਿਹੜਾ ਬਾਈ ਜੀ ਉਦਣੇ ਉੱਥੇ ਹਸਨਪੁਰ ਭਨੋੜਾ ਇਕੱਠ ਸੀਗਾ, ਮੈਂ ਕਈ ਵਾਰੀ ਵੱਖ-ਵੱਖ ਸਟੇਜਾਂ ਤੇ ਚਾਹੇ ਘੋੜਿਆਂ ਦੇ ਮੁੱਖ ਮੰਤਰੀ ਸਾਹਿਬ ਦੀ ਸਟੇਜ ਤੇ ਵੀ, ਉਹ ਪ੍ਰਮਾਤਮਾ ਨੇ ਖੁਦ ਆਪ ਹੀ ਆ ਕੇ ਸਾਰਾ ਉਹਦਾ ਕੋਈ ਪੁਲਿਸ ਦਾ ਸੋਨੀ ਬਾਈ ਦੱਸੋ ਪੂਰਾ।
ਹਾਂਜੀ।
ਨਹੀਂ ਹੈ ਹੀ ਨਹੀਂ ਸੀ, ਕੁਛ ਵੀ ਨਹੀਂ ਸੀ, ਦੇਖ ਲਓ।
ਨਹੀਂ ਨਹੀਂ ਨਹੀਂ, ਕੋਈ ਨਹੀਂ ਸੀ
ਕੋਈ
ਹਾਂ,
ਕੋਈ ਪੁਲਿਸ ਦਾ ਅਧਿਕਾਰੀ ਨਹੀਂ, ਕੋਈ ਪਾਰਕਿੰਗ ਵਾਲਾ ਨਹੀਂ,
ਬਿਲਕੁਲ ਜੀ।
ਨਾ ਜਮਾ ਹੀ ਨਹੀਂ
ਕੋਈ ਕੁਛ ਲੰਗਰ ਪਾਣੀ। ਕਿੱਥੋਂ ਪ੍ਰਮਾਤਮਾ ਨੇ ਲੱਖਾਂ ਬੰਦਿਆਂ ਨੂੰ, ਜਾਣੀ ਸਰਕਾਰ ਕੀ ਪੂਰੀ ਦੁਨੀਆ 'ਚ ਇਹੋ ਜਿਹਾ ਕੁਛ ਹੋ ਗਿਆ ਸੀਗਾ ਵੀ ਇਹ ਹੋ ਕੀ ਗਿਆ।
ਹੈ। ਹਾਂ ਬਿਲਕੁਲ ਬਿਲਕੁਲ। ਹਾਂ
ਬਈ ਕਦੇ ਨਹੀਂ ਆਇਆ ਹੋਣਾ ਵੀ 1.5 ਤੋਂ 2 ਕਿਲੋਮੀਟਰ ਮੰਤਰੀ ਸਾਹਿਬ ਤੁਰ ਕੇ ਆਏ ਨੇ ਸਟੇਜ ਤੇ।
ਬਾਈ ਜੀ ਕਦੇ ਕੀ ਇਹ ਕੀ ਆ ਵੀ ਕੋਈ ਇੱਕ ਵੀ ਬੰਦਾ ਅਧਿਕਾਰੀ ਨਾ ਹੋਵੇ, ਸੰਗਤ ਸਾਰੀ ਬੈਠੀ ਰਹੀ ਹੋਵੇ, ਲੰਗਰ ਪਾਣੀ।
ਹਾਂਜੀ ਹਾਂਜੀ
ਮੈਂ ਇੱਕ ਵਾਰੀ ਉਦਣੇ ਦੇਖਿਆ ਸੋਨੀ ਵੀ ਤੁਸੀਂ ਵੀ ਕਿਉਂਕਿ ਬੜੀ ਜ਼ਿੰਮੇਵਾਰੀ ਕੋਕੀ ਬਾਈ, ਸਾਰੇ ਆਪਣੇ ਜਿਹੜੇ ਪ੍ਰਬੰਧਕ ਸੀ, ਚੀਨਾ ਬਾਈ ਹੈ ਨਾ, ਆਪਣੇ ਜੋਤ, ਆਪਣੇ ਗੁਲਜ਼ਾਰ, ਜਿੰਨੇ ਵੀ ਆਪਣੇ ਸ਼ਿਕਾਰੀ ਕੁੱਤਿਆਂ ਵਾਲੇ, ਬਲਦਾਂ ਵਾਲੇ, ਘੋੜਿਆਂ ਵਾਲੇ, ਸਾਰਿਆਂ ਨੇ ਜਿਹੜੇ ਬੱਸਾਂ 'ਚ ਬਾਈ ਜੀ ਜਾਂਦੇ ਸੀ ਉਹ ਵੀ ਐ ਪਰੇਸ਼ਾਨ ਨਹੀਂ ਸੀ, ਦੁੱਧ ਨਾਲ, ਕੇਲਿਆਂ ਨਾਲ,
ਹਾਂ ਹੂੰ ਹੂੰ ਹਾਂਜੀ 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 ਹੂੰ ਹਾਂ
ਹਾਂਜੀ ਹਾਂ।
ਬੱਚੇ ਰੋਡ ਵੀ ਰੁਕੇ ਰਹੇ ਬੱਸ।
ਬਿਲਕੁਲ।
ਵਾਪਸ ਬਾਈ ਸਾਰਾ ਕੁਝ ਮੁੜ ਕੇ ਗਿਆ।
ਹਾਂ ਜੀ ਹਾਂਜੀ
ਬਾਈ ਵਿੱਕੀ ਬਾਈ ਪਹਿਲੀ ਵਾਰ ਹੋਇਆ ਹੋਣਾ, ਤੁਸੀਂ ਵੀ ਦੇਖਿਆ ਹੋਣਾ
ਆ ਮੇਰੇ ਰੋਂਗਟੇ ਖੜੇ ਹੋਣ ਲੱਗ ਗਏ
ਹਾਂ
ਖੇਡਾਂ 'ਚ ਕਿਨਾਰਿਆਂ ਪਰ ਆਪਣੇ ਖੇਡਾਂ ਜਾਂ ਹੋਰ ਕਿਤੇ ਵੀ ਖੇਡਾਂ ਹੁੰਦੀਆਂ, ਕੋਈ ਸਾਈਕਲ ਕੋਈ ਮੋਟਰਸਾਈਕਲ ਚੋਰੀ ਹੁੰਦਾ ਹੋ ਜਾਂਦੇ ਨੇ,
ਬਟੂਆ।
ਬਾਈ।
ਇੱਕ ਵੀ ਕੋਈ ਚੀਜ਼ ਚੋਰੀ ਨਹੀਂ ਹੋਈ ਉੱਥੋਂ,
ਕੋਈ ਚੀਜ਼ ਕੋਈ ਨੁਕਸਾਨ ਵੀ ਨਹੀਂ ਮਾੜਾ
ਬਾਈ ਜੀ ਓਐਮ ਨਹੀਂ ਕਿਹਾ ਕਿਸੇ ਨੇ,
ਕੋਈ ਇੱਕ ਵੀ ਨੁਕਸਾਨ ਨਹੀਂ ਹੋਇਆ।
ਹਾਂ ਦੇਖ ਲਓ,
ਕੋਈ ਇੱਕ ਵੀ ਅਧਿਕਾਰੀ ਪ੍ਰਸ਼ਾਸਨ ਦਾ ਨਹੀਂ ਸੀ,
ਨਹੀਂ
ਨਾ ਕੋਈ ਨਹੀਂ ਸੀ।
ਕੋਈ ਪਾਰਕ।
ਕੋਈ
ਇੱਕ ਬਾਈ ਜੀ
ਕੋਈ ਫਰਕ
ਹੁੱਲੜਬਾਜ਼ੀ।
ਉਹ ਸਾਰਿਆਂ ਦੇ ਨਾਂ ਤੇ ਜਿਹੜੇ ਆਏ ਆ ਉਹਨਾਂ ਦੇ ਨਾਂ ਤੇ ਵੀ
ਹਾਂ
ਇਸ ਗੱਲ ਦਾ ਤਾਂ ਬਾਈ ਧੰਨਵਾਦ ਕਰਦੇ ਸਾਰੇ ਸਾਰੇ ਆਪਣੇ ਸ਼ਿਕਾਰੀ ਭਰਾਵਾਂ ਦਾ, ਜਿੰਨੇ ਵੀ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਨਾ, ਸਾਰਿਆਂ ਦਾ ਧੰਨਵਾਦ ਕਰਦੇ।
ਹਾਂ
ਬਾਈ ਜੀ ਉਹਨੇ ਹੀ ਸਾਰਾ ਮਾਹੌਲ ਬਣਾਤਾ।
ਇੱਕ ਉਹ ਹਾਂ ਇੱਕ
ਬਿਲਕੁਲ ਜੀ ਬਿਲਕੁਲ।
ਚਾਹੇ ਉਹ ਕਬੂਤਰ ਅਸਮਾਨ ਚੁੱਟਣ ਲੱਗ ਗਏ, ਸ਼ਿਕਾਰੀ ਕੁੱਤਿਆਂ ਦੀਆਂ ਡੋਰਾਂ ਨਿਕਲਣਗੀਆਂ ਹੁਣ, ਬੈਲ ਗੱਡੀਆਂ ਦੇ ਲਲਕਾਰੇ ਪੈਂਦੇ ਆ ਹੈਨਾ, ਕਬੂਤਰਾਂ ਦੇ ਅਸਮਾਨ 'ਚ ਉਡਾਰੀਆਂ।
ਹਾਂਜੀ ਹਾਂਜੀ ਹਾਂ।
ਹਾਂਜੀ
ਵੱਡੀ ਗੱਲ ਤਾਂ ਜਗਰੂਪ ਬਾਈ ਹਸਨਪੁਰ ਦਾ ਬਹੁਤ ਧੰਨਵਾਦ ਆ, ਜਿਹਨੇ
ਹਾਂਜੀ ਹਾਂ
ਹਾਂ ਬਾਈ ਉਹਨਾਂ ਦਾ
ਮੂਹਰੇ ਲੱਗ ਕੇ ਇਹ ਕੰਮ ਕਰਾਇਆ।
ਬਿਲਕੁਲ
ਮੇਨ ਸਿਹਰਾ ਉਹਨੂੰ ਹੀ ਜਾਂਦਾ, ਉਹ ਬੰਦੇ ਨੂੰ ਇਹ ਗੱਲ ਠੀਕ ਆ।
ਹਾਂਜੀ ਹਾਂ।
ਪਰ ਉਹ ਜਿੱਡਾ ਉਹਨੇ ਸਾਨੂੰ ਨਾ ਉਹਨਾਂ ਨੂੰ ਸੀਗਾ ਵੀ ਐਡਾ ਇਕੱਠ ਹੋ ਜੂ, ਪਰ ਉਹ ਬੰਦੇ ਨੇ ਸਮਝ ਲਓ ਵੀ ਇੱਕ ਕਬੂਤਰ ਬਾਜ਼ੀ ਤੋਂ ਪੀੜ੍ਹੀਆਂ ਨੂੰ ਯਾਦ ਰੱਖਣਾ ਚਾਹੀਦਾ ਵੀ ਉਹ ਬੰਦੇ ਨੇ ਸਾਡਾ ਇਕੱਠ ਕਰਤਾ। ਇਕੱਠ ਤਾਂ ਕਰ ਲੈਂਦੇ, ਪਰ ਕੋਈ ਮੂਹਰੇ ਲੱਗਣ ਵਾਲਾ ਹੈ ਨਹੀਂ ਸੀਗਾ।
ਇਕੱਠ ਬਾਈ ਸਾਨੂੰ ਪਹਿਲਾਂ ਹੀ ਪਤਾ ਸੀ, ਮੇਰੀ ਚੀਨੇ ਨਾਲ ਗੱਲ ਹੋਈ ਸੀ ਇੱਕ ਵਾਰ, ਅਸੀਂ ਬੈਠੇ ਸੀਗੇ ਇਕੱਠ ਹੋਣ ਤੋਂ ਪਹਿਲਾਂ।
ਹਾਂ ਹਾਂ
ਮੈਂ ਵੀ ਚੀਨੇ ਜੀ ਆਹ ਜਿਹੜਾ ਰੌਲਾ ਪਾਉਣਾ ਪੈਂਦਾ ਵਾ ਵੀ ਜੇ ਆਪਾਂ ਇਕੱਠ ਕਰਦੀ ਵੀ ਲੱਖ ਬੰਦੇ ਦਾ ਇਕੱਠ ਹੋਊਗਾ। ਚੀਨਾ ਮੈਨੂੰ ਕਹਿੰਦਾ ਯਾਰ ਨਹੀਂ ਹੋਣਾ ਹੈਗਾ। ਮੈਂ ਕਿਹਾ ਵੀ ਚੀਨੇ ਮੈਨੂੰ ਪਤਾ ਵੀ ਸਾਨੂੰ ਜੇ ਹਿਸਾਬ ਨਾਲ ਲੋਕਾਂ ਦੇ ਫੋਨ ਆਉਂਦੇ ਆ, ਜਜ਼ਬਾਤ ਲੋਕਾਂ ਦੇ ਬਾਹਲੇ, ਕਬੂਤਰਬਾਜ਼ੀ ਨੂੰ ਬਹੁਤ ਲੋਕ ਦਿਲੋਂ ਥੱਲੇ ਤਬਕੇ ਤੋਂ ਉੱਤੇ ਤਬਕੇ ਵਾਲੇ ਪਿਆਰ ਕਰਦੇ ਬਈ ਬਹੁਤ ਜ਼ਿਆਦਾ। ਉਹੀ ਗੱਲ ਹੋਈ, ਚੀਨੇ ਮੈਨੂੰ ਕਹਿੰਦਾ ਯਾਰ ਗੱਲ ਤੇਰੀ ਪੱਕੀ ਸੀ, ਬਾਅਦ ਕਹਿ ਗਿਆ, ਕਹਿੰਦਾ ਯਾਰ ਗੱਲ ਤੇਰੀ ਪੱਕੀ ਸੀ ਵੀ ਆਹ ਹਾਲ ਕੀ ਹੋ ਗਿਆ।
12,729 13,000 ਲਗਭਗ ਪਿੰਡ ਆ।
ਪਿੰਡ ਆ। ਹਾਂਜੀ,
ਹਰੇਕ ਪਿੰਡ 'ਚ ਕਿੰਨੇ ਕਬੂਤਰਬਾਜ਼
ਮੇਰੇ ਹਿਸਾਬ ਨਾਲ 50 ਦੀ ਐਵਰੇਜ ਤਾਂ ਹੈਗੀ ਹੋਈ ਆ।
ਹੈਗੀ ਆ, ਵੱਡਾ ਛੋਟਾ ਪਿੰਡ ਆ।
ਜਿਵੇਂ ਹੁਣ ਕੋਈ ਪੁੱਛੋ ਆ, ਉੱਥੇ 250 ਘਰਾਂ ਦਾ ਕਬੂਤਰ ਰੱਖਿਆ ਹੈ ਪੁੱਛੋ ਕਲਾਂ।
ਪੁੱਛੋ
ਹਾਂਜੀ, 250 ਘਰਾਂ ਦੇ
ਹੁਣ ਨਿੱਕੇ ਦੇ ਪਿੰਡ 80 ਹੈ।
ਮੇਰੇ ਪਿੰਡ 70-80 ਘਰਾਂ ਦੇ ਕਬੂਤਰ ਰੱਖਿਆ ਜੀ।
ਜਾਣੀ ਫਿਰ ਤਾਂ ਪੰਜਾਬ 'ਚ ਸਭ ਤੋਂ ਵੱਧ ਪੁੱਛੋ ਪਿੰਡ 'ਚੋਂ
ਪੁੱਛੋ। ਹਾਂ ਪੁੱਛੋ, ਹਾਂ
ਬਿਲਕੁਲ ਜੀ।
ਮਰਦਮਸ਼ੁਮਾਰੀ ਹੋਈ ਆ।
ਉਹ ਪਿੰਡ ਉਹਨਾਂ ਦੇ ਪਿੰਡ ਦੇ ਨੇ ਦੱਸਿਆ ਬੰਦੇ ਨੇ, 250 ਘਰਾਂ ਦੇ ਕਬੂਤਰ ਆ।
ਹਾਂ ਅੱਛਾ,
ਹਾਂਜੀ, ਪਿੰਡ ਵੀ ਵੱਡਾ।
ਪੁੱਟੇ ਬਹੁਤ ਆ, ਪੁੱਟੇ ਬਹੁਤ ਆ ਜੀ, ਪੁੱਟੇ ਪਤਾ ਨੀ ਕਿੰਨਾ ਮੈਂ ਕੁੱਦੂ ਦੱਸਦਾ ਹੁੰਦਾ, ਪੁੱਟੇ ਹੀ ਬਹੁਤ ਨੇ ਜੀ।
ਹਾਂ ਨਹੀਂ ਹਾਂ
ਪੁੱਛੋ ਤੇ ਭੁੱਟੋ ਕਈ ਗਿਰਾ ਪਤਾ ਨਹੀਂ ਲੱਗਿਆ ਹੋਣਾ ਵੀ।
ਨਹੀਂ ਨਹੀਂ ਪੁੱਟੇ ਬਹੁਤ ਨੇ ਜੀ ਬਾਈ।
ਨਹੀਂ
ਅੱਛਾ
ਹਾਂਜੀ ਹਾਂ
ਚਲੋ ਸਾਰੇ ਪਿੰਡਾਂ 'ਚ ਹੀ ਹੈਗੇ ਆ।
ਚਲੋ ਉਹ ਤਾਂ ਪਿੰਡ।
ਬਹੁਤ ਨੇ ਜੀ, ਬਹੁਤ ਜ਼ਿਆਦਾ।
ਹਾਂਜੀ ਹਾਂਜੀ
ਅੱਛਾ ਹੁਣ ਸੋਨੀ ਵੀ ਜਿਹੜੇ ਹੁਣ ਅਗਲਾ ਪ੍ਰੋਗਰਾਮ ਆ, ਮੰਨ ਲਾ 25 ਚ ਬਾਜੀਆਂ ਛੱਡੀਆਂ ਨੇ, ਇਹ ਤਿੰਨ ਕੁ ਬਾਜੀਆਂ ਹੋ ਗਈਆਂ, ਚਾਰ ਕੁ, ਹੋਰ ਬਾਜੀ ਕਿਹੜੀ ਫਿਰ?
ਹਾਂਜੀ ਹਾਂਜੀ ਹਾਂਜੀ।
ਹੋਰ ਇੱਥੇ ਚੱਕਰ ਜਿੱਤੇ ਸੀਗੇ ਜੀ।
ਹਾਂ।
ਚੱਕਰ ਚੀਨੇ ਦਾ ਪਹਿਲਾ ਕਰ ਗਿਆ ਸੀ, ਦੂਜਾ ਆਪਣਾ ਕਰ ਗਿਆ ਸੀ।
ਚੀਨਾ।
ਚੀਨਾ ਪਹਿਲਾ ਮੋਟਰਾਂ ਚੀਨਾ ਜਿੱਤ ਗਿਆ ਸੀਗਾ।
ਹਾਂ।
ਦੂਜਾ ਨੰਬਰ ਫਰਿੱਜ ਸੀ ਕਿ ਪਤਾ ਨਹੀਂ ਕੀ ਸੀਗਾ, ਉਹ ਦੂਜਾ ਆਪਣਾ ਕਰ ਗਿਆ ਸੀਗਾ।
ਹਾਂ, ਚੀਨਾ ਮੰਨਿਆ ਨਹੀਂ ਫਿਰ ਉੱਥੇ?
ਉਹ ਮੌਕਾ ਹੀ ਨਹੀਂ ਮਿਲਿਆ।
ਹਾਂ।
ਬਾਈ ਗਰਮੀ ਬਾਹਲੀ ਹੁੰਦੀ, ਪਤਾ ਨਹੀਂ ਲੱਗਦਾ ਹੈ ਕਿ ਉਹ ਬਹਿ ਗਿਆ, ਆਹ ਬਹਿ ਗਿਆ, ਐਂ ਹੁੰਦਾ ਇਹ।
ਗਰਮੀ ਬੜੀ ਸੀ, ਉਹ ਡਿੱਗ ਪਿਆ ਜਾਨੂੰ ਚੀਨੇ ਦਾ ਵੀ 10 ਗੇੜੇ ਉੱਤੋਂ ਦੀ ਦੇ ਗਿਆ, 10 ਮਿੰਟ ਵੱਧ ਉੱਡ ਗਿਆ ਉਹ।
ਹਾਂ, ਇਹ ਤਾਂ ਚੀਨਾ ਦੱਸੋ ਵੀ ਕਿੰਨੇ ਮਿੰਟ ਵੱਧ ਉੱਡਿਆ। ਜੇ ਤੁਸੀਂ ਘੰਟਾ ਕਹਿੰਦੇ ਹੋ ਫਿਰ ਚੀਨਾ ਕਿਹੜਾ ਘੱਟ ਕਹੂਗਾ?
ਨਹੀਂ, 10 ਕੁ ਮਿੰਟ ਦਾ ਚਲੋ।
ਨਹੀਂ ਚਲੋ ਉਹਦਾ ਭਰਾ ਹੀ ਸਾਡਾ ਜੀ, ਉਹ ਫਰਕ ਨਹੀਂ ਹੈ ਕੋਈ, ਉਹ ਸਮੇਂ ਨਹੀਂ ਮਿਲਿਆ ਹੈਗਾ, ਨਹੀਂ ਚੀਨਾ ਦਿੰਦੇ।
ਹੈ ਆਹੋ, ਉਦੋਂ ਭਾਈ ਭਾਈ ਇਕੱਠੇ ਨਹੀਂ ਹੋਏ, ਉਦੋਂ ਭਾਈ ਕੁੰਭ ਦਾ ਮੇਲਾ ਸੀ, ਵਿਛੜ ਗਏ ਸੀਗੇ।
ਹਾਂ ਹਾਂਜੀ ਹਾਂ।
ਪਿੰਡ ਵੱਡਾ ਚੱਕਰ, ਇੱਕ ਪਰਲੇ ਪਾਸੇ ਹੋਊਗਾ, ਇੱਕ ਉਰਲੇ ਪਾਸੇ ਹੋਊ।
ਨਹੀਂ, ਉਹ ਤਾਂ ਕੁਦਰਤੀ ਹੋ ਜਾਂਦਾ ਹੈਗਾ।
ਕਟਾਰੀ ਜਿੱਤੇ, ਕਟਾਰੀ ਆਪਣਾ ਬਾਈ ਮਤਲਬ 4:30 ਵਜੇ ਬਾਜੀ ਨਿਬੜ ਗਈ ਸੀਗੀ।
ਹੂੰ।
ਆਪਣਾ ਬਾਜੀ ਜਿੱਤ ਕੇ ਚਲੇ ਗਿਆ ਸੀ ਨਾਲ ਦੇ ਪਿੰਡ, ਉੱਥੇ 6:30 ਵਜੇ ਬੈਠਿਆ।
ਕਟਾਰੀ
ਕਟਾਰੀ, ਹਾਂਜੀ,
ਹਾਂ, ਟਾਰੀ।
ਐਤਕੀ 25 ਜੀ।
ਹਾਂ,
ਐਤਕੀ 25 ਚ, ਹਾਂਜੀ।
ਅੱਛਾ,
ਜਿਹੜਾ ਮੋਟਰਸਾਈਕਲ ਉੱਡਿਆ, ਮੋਟਰਸਾਈਕਲ ਕਿਹੜੇ ਪਿੰਡ ਸੀ ਜੀ ਉਹ?
ਇੱਕ ਦਿਨ ਉਹ ਸੀ, ਮੈਂ ਕਿਹਾ ਕਣਕ ਸੀ
ਨਹੀਂ, ਆਹ ਜਿਹੜਾ ਮੋਟਰਸਾਈਕਲ ਜਿੱਤਿਆ ਆਪਣਾ ਚੰਨਾ ਤੋਂ।
ਛੰਨਾ ਤੋਂ।
ਅਕਬਰਪੁਰ ਛੰਨਾ,
ਹਾਂਜੀ ਹਾਂ,
ਹਾਂ ਹਾਂ,
ਮੰਡੀ ਅਹਿਮਦਗੜ੍ਹ ਕੋਲ।
ਉਹ ਬਹੁਤ ਚੰਗਾ ਉੱਡਿਆ
ਮੰਡੀ ਅਹਿਮਦਗੜ੍ਹ।
ਅੱਛਾ,
ਜੀ,
ਉਹ ਫਿਰ ਮੋਟਰਾਂ ਜਿੱਤੇ ਆ ਉੱਥੇ ਸੀ।
ਉੱਥੇ ਕਿੰਨੇ ਰਹਿ ਗਏ ਸੀ?
ਉੱਥੇ ਚਾਰ ਕਬੂਤਰ ਹੈਗੇ, ਚਾਰਾਂ 'ਚ ਵੱਡੀ ਗਈ ਸੀ ਬਾਜੀ।
ਕਿਹਦੇ ਕਿਹਦੇ?
ਇੱਕ ਮੇਰੇ ਖਿਆਲ ਕੁਲਜੀਤ ਕੁੱਪ ਦਾ ਸੀ, ਇੱਕ ਸੁਖਵਿੰਦਰ ਜਗੇੜਾ, ਇੱਕ ਕਬੂਤਰ ਸੀ ਭਮੱਦੀ ਦਾ।
ਹਾਂ ਹਾਂ। ਕੁਲਜੀਤ ਹੋਣੀ ਵੀ ਹਰੇਕ ਸਾਲ ਬਾਜੀ ਤਕੜੀ ਕਰਾਉਂਦੇ ਆ
ਹਾਂ ਹਾਂ,
ਵਧੀਆ ਕਰਾਉਂਦੇ
ਕੱਪ ਵਾਲੇ ਵੀ, ਹਨਾ?
ਪੂਰੇ ਪੂਰੇ ਹੈ ਜੀ, ਇੱਕ ਨੰਬਰ ਦੇਣੀ ਆ, ਉਹ ਕੈਂਸਲ ਹੋ ਗਈਆਂ ਬਾਜ਼ੀਆਂ ਇੱਕ ਵੱਡੀਆਂ ਸਾਰੀਆਂ।
ਐਤਕੀ ਆਲਟੋ ਕਰ ਦਿੱਤੀ ਸੀ।
ਆਹ ਚੱਕਰ ਨਹੀਂ ਪੈ ਗਿਆ ਸੀ।
ਅੱਛਾ, ਆਹ ਠੀਕ ਆ।
ਹਾਂ,
ਐਤਕੀ ਆਪਾਂ ਵੀ 6 ਤੋਂ 7 ਬਾਈ ਟਰੈਕਟਰ ਦੇਵਾਂਗੇ, 6 ਤੋਂ 7 ਟਰੈਕਟਰ, 6-7 ਬਾਜੀਆਂ ਕਰਾਵਾਂਗੇ, ਸਾਰੀਆਂ ਬਾਜੀਆਂ ਟਰੈਕਟਰ।
ਕਿੰਨੇ?
ਟਰੈਕਟਰ, ਹਾਂਜੀ ਹਾਂਜੀ,
ਅੱਜ ਆਪਾਂ ਤਾਂ 10 ਬਾਜੀਆਂ ਲਿਖੀਆਂ ਨੇ ਜੀ, ਆਹ
10 ਬਾਜੀਆਂ
6 ਤੋਂ 7 ਬਾਜੀਆਂ
ਤੇ ਟਰੈਕਟਰ ਦੇਵਾਂਗੇ, ਇੱਕ ਤਾਂ ਤੁਹਾਡੇ ਪਿੰਡ ਹੀ ਦੇਣਾ।
ਟਰੈਕਟਰ ਦੇਵਾਂਗੇ।
ਟਰੈਕਟਰ।
ਹਾਂਜੀ,
ਹਾਂਜੀ, ਆਹ ਇੱਕ ਆਹ ਪੱਬੀਆਂ ਲਵਾਂਗੇ ਜੀ, ਹੋਰ ਬਾਕੀ ਹੋਰ ਪਿੰਡ ਹੈਗੇ ਨੇ।
ਹਾਂ, ਅੱਛਾ, ਕਿ ਇੱਕ ਹੌਲੀ ਹੌਲੀ ਬੋਲਿਓ, ਕਿੱਥੇ ਕਿੱਥੇ ਆ?
ਤੇ ਆਹ 10 ਬਾਜੀਆਂ ਅਸੀਂ ਬਣਾਈਆਂ ਨੇਗੀਆਂ, ਪੱਬੀਆਂ, ਸਿੱਧਵਾਂ ਕਲਾਂ, ਤਲਵੰਡੀ। ਇੱਕ ਤਾਂ ਪੱਬੀ ਹੈ ਬਾਜੀ ਜੀ, ਇੱਕ ਸਿੱਧਵਾਂ ਕਲਾਂ, ਤਲਵੰਡੀ, ਰਕਬਾ, ਬੋਪਾ ਰਾਏ ਕਲਾਂ, ਮੁੱਲਾਪੁਰ, ਸੋਥੜ, ਵਿਰਕਾਂ, ਰਾਮਗੜ੍ਹ ਤੇ
ਹਾਂਜੀ, ਹਾਂ ਹਾਂ।
ਸਿਵਿਆਂ ਫਤਿਹਗੜ੍ਹ।
ਇਹ 10 ਬਾਜੀਆਂ ਦੇ ਮੋਟਰਸਾਈਕਲ ਹੋਣਗੇ, ਦਸਾਂ ਤੇ
ਦਸਾਂ ਤੇ ਮੋਟਰਸਾਈਕਲ।
ਹਾਂਜੀ,
ਦਸਾਂ ਦੀ ਮੋਟਰਸਾਈਕਲ।
ਇਹ ਕਦੋਂ ਤੇ ਸ਼ੁਰੂ ਕਰ ਰਹੇ ਹੋ?
ਇਹ
ਇਹ ਜੀ
25 ਅਪ੍ਰੈਲ ਦੀ ਹੋਊ ਜੀ ਪਹਿਲੀ ਬਾਜੀ।
ਬਾਜੀ ਹੋਊਗੀ 25 ਅਪ੍ਰੈਲ ਦੀ ਪਹਿਲੀ ਬਾਜੀ।
ਪਹਿਲੀ ਬਾਜੀ 25 ਅਪ੍ਰੈਲ ਦੀ ਜਿਹੜੀ ਤੁਹਾਡੇ ਗਰੁੱਪ ਦੀ ਆ,
ਹਾਂਜੀ ਹਾਂ,
ਹਾਂਜੀ ਹਾਂਜੀ।
ਉਹ ਖੁੱਲੀਆਂ ਨੇ ਇੱਕ?
ਨਹੀਂ, ਉਹਦੇ ਵਿੱਚ ਜਿਹੜੇ ਕਲੱਬ ਦਾ ਕੋਈ ਵੀ ਹੈ ਜੀ, ਕਲੱਬ ਦੇ ਵਿੱਚ ਮੰਨ ਲਾ ਉਹ ਖੁੱਲੀਆਂ ਨੇ, ਕਲੱਬਾਂ ਨੇ 10 ਪਿੰਡ ਲੈ ਕੇ 10 ਪਿੰਡਾਂ ਦੇ ਕਬੂਤਰ ਨੇ, ਕੋਈ ਲੈ ਕੇ ਕਿਤੋਂ ਛੱਡ ਲਵੇ, ਰੋਕ ਟੋਕ ਨਹੀਂ।
ਹਾਂ ਹਾਂ, ਜਾਣੀ ਕੋਈ ਕਿਸੇ ਤੋਂ ਲਿਆ ਕੇ ਕਿਤੋਂ ਵੀ ਛੱਡ ਸਕਦਾ, ਪਰ ਉਹ ਹੋਣਗੇ 10 ਬੰਦਿਆਂ ਦੇ।
ਹਾਂ ਹਾਂ, ਬਿਲਕੁਲ ਬਿਲਕੁਲ, 10 ਪਿੰਡ। ਹਾਂਜੀ
ਬਿਲਕੁਲ ਜੀ। ਜਿਵੇਂ ਵੀ ਬਾਈ ਜਿਹੜਾ ਆਪਣੀ ਕਮੇਟੀ ਬਣੀ ਆ ਜਿਹੜੀ ਆਪਣੀ, ਉਹਦੇ ਰੂਲਾਂ ਮੁਤਾਬਕ ਹੀ ਹੋਣਗੇ ਜਿਹੜੀਆਂ ਬਾਜੀ ਹੋਣਗੀਆਂ।
ਹਾਂਜੀ।
ਅੱਛਾ, ਕੀ ਰੂਲ ਬਣਾਇਆ ਕਮੇਟੀ ਨੇ?
ਬਾਈ ਕੋਈ ਕਿਤੋਂ ਮਰਜ਼ੀ ਲਿਆ ਕੇ ਛੱਡੇ।
ਪਹਿਲਾਂ ਕੀ ਕਰਦੇ ਸੀ, ਪਿੰਡਾਂ ਵਾਲੇ ਕਲੱਬ ਬਣਾ ਕੇ ਉਹ ਕਿਸੇ ਦਾ ਛਡਾਉਂਦੇ ਨਹੀਂ ਕਬੂਤਰ।
ਹਾਂ,
ਮੰਨ ਲਓ ਆਹ 10 ਪਿੰਡ ਲੈ ਲਏ, 10 ਪਿੰਡਾਂ ਦੇ ਕਬੂਤਰ ਉੱਡਣਗੇ
ਉਸੇ ਪਿੰਡਾਂ ਦੇ।
ਹਾਂਜੀ ਹਾਂ,
ਉਸੇ ਪਿੰਡਾਂ ਦੇ,
ਹਾਂ।
ਹੁਣ ਕੋਈ ਕਿੱਥੋਂ ਮਰਜ਼ੀ ਲਿਆ ਕੇ ਛੱਡੇ ਜੀ।
ਕੋਈ ਕਿਤੋਂ ਮਰਜ਼ੀ ਲਿਆ ਕੇ ਛੱਡੇ, ਠੀਕ ਆ। ਐ ਨਹੀਂ, ਉਹ ਰੋਕ ਨਹੀਂ ਹੈਗੀ, ਉਹ ਰੋਕ ਖਤਮ ਕਰ।
ਅੱਛਾ, ਇੱਕ ਗੱਲ ਇਹਦੇ ਚ ਕੋਖੀ ਬਾਈ ਹੋਰ ਹੋਊਗੀ ਗੱਲ।
ਹਾਂਜੀ,
ਮੰਨ ਲਓ ਮੈਂ ਉਹ ਪਿੰਡ ਦੇ ਵਿੱਚ ਆ, ਮੇਰੇ ਕੋਲੇ ਕਬੂਤਰ ਵੀ ਨਹੀਂ ਰੱਖੇ, ਮੈਂ ਕਿਸੇ ਦਾ ਲਿਆ ਕੇ ਛੱਡ ਲਵਾਂ, ਫੇਰ ਉਹ
ਨਹੀਂ ਛੱਡਣੇ
ਉਹ ਪਹਿਲਾਂ ਹੀ ਛੱਡਣ ਦੇ, ਹੁਣ ਤਾਂ ਕੋਈ ਮਰਜ਼ੀ ਲੈ ਕੇ ਛੱਡੇ ਜੀ।
ਪਹਿਲਾਂ ਹੁਣ ਛੱਡਣ ਦੇਣਗੇ।
ਤੁਸੀਂ ਗੱਲ ਨਹੀਂ, ਉਹ ਤਾਂ ਫਿਰ ਕਬੂਤਰ ਬਹੁਤ ਹੋ ਜਾਣਗੇ।
ਨਹੀਂ ਨਹੀਂ ਬਾਈ, ਕਬੂਤਰ ਆਪਣੇ ਉਵੇਂ ਹੀ ਕਰੇ ਨੇ, ਮਤਲਬ ਤੁਹਾਡੀ ਐਂਟਰੀ ਕਰਤੀ,
ਨਹੀਂ ਹੁੰਦੇ।
ਹਾਂ,
ਤੁਸੀਂ ਕਿੱਥੋਂ ਮਰਜ਼ੀ ਲੈ ਕੇ ਕਬੂਤਰ ਛੱਡੋ ਜੀ।
ਮੇਰੇ ਕੋਲ ਕਬੂਤਰ ਹੀ ਨਹੀਂ ਰੱਖਿਆ ਜੇ।
ਨਹੀਂ, ਐਂਟਰੀ ਕਾਹਤੋਂ ਕਰਾਉਣੀ ਹੈ ਜੀ?
ਫਿਰ ਤੁਸੀਂ ਐਂਟਰੀ ਕਾਹਤੋਂ ਕਰਾਓਗੇ?
ਐਂਟਰੀ ਮੈਨੂੰ ਕਿਸੇ ਨੇ ਬੰਦੇ ਨੇ ਕਹਿਤਾ ਵੀ ਸੋਹਣੀ ਉਹਨਾਂ ਨਾਲ ਚ ਆਪਾਂ ਛੱਡਣਾ ਵਾ।
ਉਹਦੇ ਫਿਰ ਜੇ ਗਲਤੀ ਕਰੋ ਜੀ, ਕੋਈ ਗੱਲ ਹੋ, ਤੁਸੀਂ ਜ਼ਿੰਮੇਵਾਰ ਹੋ ਨਾ, ਤੁਹਾਡੀ ਜ਼ਿੰਮੇਵਾਰੀ ਕਰੋ।
ਨਹੀਂ, ਅਸੀਂ 12 ਕਬੂਤਰ ਇੱਕ ਪਿੰਡ ਨੂੰ ਦੇਤੇ, ਗੁੱਜਰਾਂ ਨੂੰ 12 ਕਬੂਤਰ ਦੇਤੇ।
ਗੁਜਰਾਤ ਚ ਹੈਗੇ ਤਾਂ 100 ਬੰਦੇ ਕੋਲੇ ਆ।
ਉਹ ਕਿਸੇ ਹੋਰ ਦੇ ਛਡਾ ਲਾਂਗੇ ਬਾਈ, ਤੇਰੇ ਲਿਹਾਜੀ ਤਾਂ ਹੈਗੀ ਨਹੀਂ ਨਾ ਤੁਹਾਡੇ।
ਨਹੀਂ, ਉਹਦੇ ਚ ਫਿਰ ਤੂੰ ਪੰਗੇ ਵਾਲੀ ਗੱਲ ਤਾਂ ਵਿੱਚ ਫੇਰ ਹੋਊ।
ਨਹੀਂ ਨਹੀਂ, ਪੰਗਾ ਕੋਈ ਨਹੀਂ ਹੈਗਾ, ਜਮਾ ਹੀ ਪੰਗਾ ਨਹੀਂ ਹੈਗਾ, ਬਿਲਕੁਲ ਹੀ ਪੰਗਾ ਨਹੀਂ ਹੈਗਾ।
ਹਾਂ, ਅੱਛਾ, ਚਲੋ ਉਹ ਇਹ ਤਾਂ ਹੋ ਗਿਆ ਆਪਣੀ ਮੋਟਰਸਾਈਕਲ ਵਾਲੀ ਗੱਲ,
ਹਾਂਜੀ ਹੈ,
ਹਾਂਜੀ, ਟਰੈਕਟਰਾਂ ਵਾਲੇ ਬਈ ਜਿਵੇਂ ਪੱਬੀਆਂ ਟਰੈਕਟਰ ਆ, ਤੇ ਤੁਹਾਡੇ ਪਿੰਡ ਗੁੱਜਰਾਲ ਹੋ ਗਿਆ, ਤੇ
ਟਰੈਕਟਰਾਂ ਵਾਲੀ ਫਿਰ? ਹਾਂ ਹਾਂ
ਇੱਕ ਬਰਮਪੁਰ, ਹਾਂਜੀ,
ਬਰਪੁਰ, ਇੱਕ ਬਰਪੁਰ ਹੋ ਗਿਆ, ਐਂ ਕਈ ਪਿੰਡ ਨੇ ਬਾਈ
ਹਾਂ,
ਇੱਕ
ਜੋ ਪਿੰਡ ਡਿਸਾਈਡ ਨਹੀਂ ਹੈਗੇ, ਜਿਹੜੇ ਟਰੈਕਟਰ ਆਪਣੇ ਡਿਸਾਈਡ ਨੇ ਹੈਗੇ।
ਡਿਸਾਈਡ ਕਰਨ ਵਾਲੇ ਹਜੇ ਪੂਰੇ।
ਯਾਨੀ 6-7 ਪਿੰਡਾਂ 'ਚ
ਟਰੈਕਟਰ ਦੇਵਾਂਗੇ।
ਹਾਂਜੀ ਹਾਂ, ਟਰੈਕਟਰ ਦਵਾਂਗੇ।
ਟਰੈਕਟਰ ਦਵਾਂਗੇ।
ਹਾਂਜੀ।
ਹਾਂਜੀ
ਕੰਮ ਬਹੁਤਾ ਹੀ ਕਿਹੜਾ ਕਰਤਾ।
ਹਾਂਜੀ।